ਜੇ ਸੱਪ ਨਾ ਹੋਵੇ ਜੀ ਤਾਂ ਜ਼ਿਮੀਂਦਾਰ ਜਿੰਨਾ ਮਰਜ਼ੀ ਜ਼ੋਰ ਲਾ ਲੇ, ਇੱਕ ਵੀ ਕਣਕ ਦਾ ਦਾਣਾ ਉਗਾ ਨਹੀਂ ਸਕਦਾ ਜੀ, ਜੇ ਇਹ ਸੱਪ ਨਾ ਹੋਵੇ। ਇਹਦਾ ਇੱਕ ਸਕਿੰਟ 'ਚ ਜ਼ਹਿਰ ਕੰਮ ਕਰੇਗਾ ਜੀ ਮੇਰੀ ਬੋਡੀ ਤੇ। ਹੱਥ ਸੁੱਜਣਾ ਸ਼ੁਰੂ, ਉਲਟੀ, ਚੱਕਰ, ਘਬਰਾਹਟ, ਪੰਦਰਾਂ ਮਿੰਟਾਂ 'ਚ ਅੱਖਾਂ ਤੋਂ ਦਿਖਣਾ ਬਿਲਕੁਲ ਬੰਦ ਹੋ ਜਾਏਗਾ ਜੀ, ਕੰਨਾਂ ਤੋਂ ਨਹੀਂ ਸੁਣੇਗਾ, ਬੋਲਣ 'ਚ ਦਿੱਕਤ ਆ ਜਾਏਗੀ ਇਹ ਸੱਪ ਦੀ ਜੀ। ਇੱਕ ਸਕਿੰਟ ਤੋਂ ਹੀ ਟਾਈਮ ਸ਼ੁਰੂ ਹੋ ਜਾਂਦਾ ਹੈ ਕਿ ਬੰਦੇ ਦੇ ਬਚਾਅ ਵਾਸਤੇ। ਜਿੰਨੇ ਕੁ ਪੈਂਤੀ ਤੋਂ ਚਾਲੀ ਮਿੰਟ ਦਾ ਟਾਈਮ ਹੈ ਜੀ, ਜਿੱਦਾਂ ਮਰਜ਼ੀ ਜ਼ਹਿਰ, ਚਾਹੇ ਬਲੈਕ ਮਾਂਬਾ ਵੀ ਲੜ ਜੇ, ਦੱਖਣੀ ਅਫਰੀਕਾ ਦਾ ਸੱਪ ਹੈ ਜੀ ਬਲੈਕ ਮਾਂਬਾ, ਜੇ ਉਹ ਵੀ ਲੜ ਗਿਆ ਫਿਰ ਵੀ ਪੈਂਤੀ ਤੋਂ ਚਾਲੀ ਮਿੰਟਾਂ ਦਾ ਟਾਈਮ ਹੈ ਬੰਦੇ ਨੂੰ ਬਚਾਉਣ ਵਾਸਤੇ। ਤਾਂ ਡਾਕਟਰ ਵੀ ਕਹਿੰਦੇ ਸੀ ਕਿ ਇਸ ਬੰਦੇ ਨੂੰ ਫਿਰ ਟਰੀਟ ਦਿੱਤਾ ਜਾਏਗਾ, ਪਹਿਲਾਂ ਉਹ ਸੱਪ ਲੈ ਕੇ ਆਓ ਨਾਲ, ਜਿੰਨੇ ਸੱਪ ਨੇ ਬਾਈਟ ਕੀਤੀ ਹੈ ਉਹ ਸੱਪ ਨੂੰ ਨਾਲ ਲੈ ਕੇ ਆਓ, ਉਹਨੂੰ ਅਸੀਂ ਦੇਖ ਕੇ ਫਿਰ ਇਹਦਾ ਇਲਾਜ ਕਰਾਂਗੇ ਜੀ। ਅੱਜ ਕੱਲ੍ਹ ਡਿਜੀਟਲ ਜ਼ਮਾਨਾ ਜੀ, ਅੱਜ ਕੱਲ੍ਹ ਸੈਂਪਲ ਭਰਿਆ ਜਾਂਦਾ ਜੀ, ਲੈਬ ਦੋ ਮਿੰਟ ਤੋਂ ਪਹਿਲਾਂ ਦੱਸਦੀ ਹੈ। ਜਦੋਂ ਆਪਾਂ ਨੂੰ ਦੇਖ ਗਿਆ ਵੀ ਇਸ ਕਿਸਮ ਦਾ ਸੱਪ ਹੈ, ਫਨੀਅਰ ਸੱਪ ਹੈ, ਕਾਲਾ ਸੱਪ ਹੈ, ਉਸ ਤੋਂ ਬਚਾਅ ਰੱਖੋ, ਦੂਰ ਰੱਖੋ, ਉਹਦਾ ਧਿਆਨ ਰੱਖੋ, ਕਿਸੇ ਵਧੀਆ ਸਨੇਕ ਸੇਵਰ ਨੂੰ ਕਾਲ ਕਰੋ, ਆਪ ਉਹਨੂੰ ਫੜਨ ਦੀ ਕੋਸ਼ਿਸ਼ ਨਾ ਕਰੋ। ਜੇ ਉਹਨੂੰ ਤੁਸੀਂ ਰੋਕਣਾ ਵੀ ਕਿਧਰੇ ਲੁਕ ਛਿਪ ਨਾ ਜਾਵੇ ਤਾਂ ਡਬਲ ਬੈੱਡ ਦੀ ਜਿਹੜੀ ਸ਼ੀਟ ਚਾਦਰ ਹੁੰਦੀ ਹੈ ਉਹਨੂੰ ਇਕੱਠੀ ਕਰਕੇ ਸੱਪ ਦੇ ਉੱਪਰ ਸਿੱਟ ਦਿਓ ਜੀ, ਉਹ ਘੰਟਾ ਦੋ ਘੰਟੇ ਜਿੰਨਾ ਤੱਕ ਬੰਦਾ ਨਹੀਂ ਆਉਂਦਾ ਉੱਥੇ ਟਿਕਿਆ ਰਹੇਗਾ ਜੀ।
Punjab ਦੀ ਗੱਲ ਕੀਤੀ ਜਾਵੇ ਤਾਂ ਸਾਉਣ ਦੇ ਮਹੀਨਿਆਂ ਦੇ ਵਿੱਚ ਲਗਾਤਾਰ ਲੋਕਾਂ ਨੂੰ ਇੱਕ ਖਤਰਾ ਮਹਿਸੂਸ ਹੁੰਦਾ ਹੈ ਕਿ ਉਹਨਾਂ ਦੇ ਘਰਾਂ ਦੇ ਵਿੱਚ ਸੱਪ ਦਿਖਾਈ ਦਿੰਦੇ ਨੇ, ਕਿਉਂਕਿ ਬਰਸਾਤਾਂ ਦਾ ਮੌਸਮ ਹੁੰਦਾ। ਜਦੋਂ ਬਰਸਾਤਾਂ ਬਹੁਤ ਪੈਂਦੀਆਂ ਨੇ ਤਾਂ ਜਗ੍ਹਾ ਜਗ੍ਹਾ ਪਾਣੀ ਖੜਾ ਹੋ ਜਾਂਦਾ, ਜਿਹੜਾ ਸੱਪਾਂ ਦੀਆਂ ਬਿੱਲਾਂ ਹੁੰਦੀਆਂ ਨੇ ਉਹਨਾਂ ਦੇ ਖੱਡੇ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਪਾਣੀ ਭਰ ਜਾਂਦਾ ਤੇ ਉਹਨਾਂ ਪਾਣੀ ਜਾਂ ਖੱਡਾਂ ਤੋਂ ਬਚਾਅ ਕਰਨ ਦੇ ਵਾਸਤੇ ਘਰਾਂ ਦੇ ਵਿੱਚ ਸੱਪ ਜਿਹੜੇ ਨੇ ਦਾਖਲ ਹੁੰਦੇ ਦਿਖਾਈ ਦਿੰਦੇ ਨੇ। ਸੋ ਲਗਾਤਾਰ ਲੋਕ ਨੇ ਇਹਨਾਂ ਤੋਂ ਬਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਕੁਝ ਲੋਕਾਂ ਨੇ ਸੱਪ ਦੇਖੇ ਹੁੰਦੇ ਨੇ, ਉਹਨਾਂ ਨੂੰ ਡਰ ਘੱਟ ਮਹਿਸੂਸ ਹੁੰਦਾ, ਪਰ ਜੋ ਲੋਕ ਡਰ ਬਹੁਤ ਜ਼ਿਆਦਾ ਮਹਿਸੂਸ ਕਰਦੇ ਨੇ ਉਹ ਕੋਈ ਨਾ ਕੋਈ ਗਲਤੀ ਕਰ ਬੈਠਦੇ ਨੇ ਕਿ ਉਹ ਸੱਪ ਉਹਨਾਂ ਨੂੰ ਡੱਸ ਜਾਂਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੁਸੀਬਤ ਖੜੀ ਹੋ ਜਾਂਦੀ ਹੈ। ਇਸ ਤਰੀਕੇ ਦੇ ਨਾਲ ਸਾਵਣ ਦੇ ਵਿੱਚ ਜਿਹੜੇ ਨੇ ਉਹ ਐਕਸਪਰਟ ਜਿਹੜੇ ਸਨੇਕ ਕੈਚਰ ਨੇ ਉਹ ਇਸ ਟਾਈਮ ਆਪਣਾ ਕੰਮ ਕਰਦੇ ਦਿਖਾਈ ਦਿੰਦੇ ਨੇ, ਜਿਨ੍ਹਾਂ ਦੇ ਵੱਲੋਂ ਪਟਿਆਲਾ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਸੱਪ ਨੇ ਜਿਹੜੇ ਉਹ ਫੜੇ ਜਾਂਦੇ ਆ। ਤਸਵੀਰਾਂ ਨੇ ਕਿ ਇਹ ਹੁਣ ਸਾਵਣ ਦੇ ਮਹੀਨੇ ਦੇ ਵਿੱਚ ਜਿਹੜੇ ਬਰਸਾਤਾਂ ਦਾ ਮੌਸਮ ਹੈ ਉਹਨਾਂ ਦੇ ਵਿੱਚ ਜਿਹੜੇ ਸੱਪ ਨੇ ਉਹ ਇਹ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਘਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਕੇ ਜਿਹਨੂੰ ਲੋਕਾਂ ਦੇ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ ਕਿ ਸਾਡੇ ਘਰ ਸੱਪ ਦੇਖਿਆ ਗਿਆ ਤੇ ਇਹ ਉੱਥੇ ਮੌਕੇ ਤੇ ਪਹੁੰਚ ਜਾਂਦੇ ਨੇ। ਭਾਵੇਂ ਸੱਪ ਕਿੰਨਾ ਵੀ ਖਤਰਨਾਕ ਹੋਵੇ ਉਹ ਮੌਕੇ ਤੇ ਫੜ ਲਿੱਤਾ ਜਾਂਦਾ ਤੇ ਆ ਕੇ ਕਿਸੇ ਜੰਗਲੀ ਇਲਾਕੇ ਦੇ ਵਿੱਚ ਛੱਡ ਦਿੱਤਾ ਜਾਂਦਾ ਤਾਂ ਜੋ ਉਹ ਰਿਹਾਇਸ਼ੀ ਇਲਾਕੇ ਦੇ ਵਿੱਚ ਦੁਬਾਰਾ ਨਾ ਜਾ ਸਕਣ। ਅਕਸਰ ਜਿਹੜੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ। ਸਾਡੇ ਨਾਲ ਪ੍ਰਿਤਪਾਲ ਜੀ ਮੌਜੂਦ ਨੇ, ਜਿਹੜੇ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਮਾਸਟਰ ਨੇ, ਜਿਹੜੇ ਸਨੇਕ ਕੈਚਰ ਨੇ, ਜਿਹੜੇ ਲਗਾਤਾਰ ਮੌਕੇ ਤੇ ਪਹੁੰਚਦੇ ਨੇ ਤੇ ਲੋਕਾਂ ਦੀ ਸਮੱਸਿਆ ਹੱਲ ਕੀਤੀ ਜਾਂਦੀ ਹੈ। ਪ੍ਰਿਤਪਾਲ ਜੀ, ਕਿਸ ਤਰੀਕੇ ਦੇ ਨਾਲ ਦੇਖਦੇ ਹੋ ਕਿ ਸਾਉਣ ਦਾ ਮਹੀਨਾ ਹੈ, ਬਰਸਾਤੀ ਮੌਸਮ ਹੈ, ਕਿੰਨੀਆਂ ਕੁ ਸ਼ਿਕਾਇਤਾਂ ਇਹਨਾਂ ਦਿਨਾਂ ਦੇ ਵਿੱਚ ਆ ਜਾਂਦੀਆਂ ਸੱਪਾਂ ਨੂੰ ਲੈ ਕੇ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਧੰਨਵਾਦ ਜੀ, welcome. ਆਹ ਦਿਨਾਂ ਦੇ ਵਿੱਚ ਜੀ ਕੋਈ ਐਤਵਾਰ ਨਹੀਂ, ਦਿਹਾੜੀ 'ਚ ਪੰਜ ਵੀ ਕਾਲਾਂ ਆ ਜਾਣ ਜੀ, ਰਾਤ ਨੂੰ ਵੀ ਪੰਜ ਦਸ ਕਾਲਾਂ ਆ ਜਾਣ ਜੀ, ਕੋਈ ਨਹੀਂ ਕਿਹਾ ਜਾ ਸਕਦਾ, ਕਿਉਂਕਿ ਬਰਸਾਤਾਂ ਦਾ ਮੌਸਮ ਚੱਲ ਰਿਹਾ ਜੀ। ਇਹਦੇ ਵਿੱਚ ਬਿੱਲਾਂ ਦੇ ਵਿੱਚ ਪਾਣੀ ਭਰ ਗਿਆ, ਬੇਘਰ ਹੋਏ ਫਿਰਦੇ ਨੇ, ਜਿੱਧਰ ਨੂੰ ਮੂੰਹ ਹੋ ਗਿਆ, ਜਿੱਧਰ ਨੂੰ ਸੁਰੱਖਿਆ ਲੱਤੀ ਉੱਥੇ ਜਾ ਕੇ ਠਹਿਰ ਜਾਂਦੇ।
ਕਿੰਨਾ ਕੁ ਸਮਾਂ ਲੱਗਦਾ ਇੱਕ ਸੱਪ ਨੂੰ? ਕਿਉਂਕਿ ਲੱਗਦਾ ਵੀ ਕੋਈ ਨਸਲ ਦੇ ਹਿਸਾਬ ਨਾਲ ਇਹਨੂੰ ਸਮਾਂ ਲੱਗਦਾ, ਕਿਉਂਕਿ ਜਗ੍ਹਾ ਜਗ੍ਹਾ ਤੋਂ ਕਾਲ ਆਉਂਦੀ ਹੋਣੀ ਹੈ, ਉਹਨਾਂ ਨੂੰ ਨਸਲ ਦਾ ਨਹੀਂ ਪਤਾ ਹੁੰਦਾ ਕਿ ਕਿਹੜਾ ਸੱਪ ਕਿਹੜੀ ਨਸਲ ਦਾ। ਉਹ ਤੁਹਾਨੂੰ ਫੋਨ ਕਰਦੇ ਨੇ ਕਿ ਸਾਡੇ ਘਰ ਸੱਪ ਦੇਖਿਆ, ਤੁਸੀਂ ਉੱਥੇ ਪਹੁੰਚ ਜਾਂਦੇ ਹੋ। ਕਿੰਨਾ ਕੁ ਸਮਾਂ ਲੱਗ ਜਾਂਦਾ ਜੀ?
ਦੇਖੋ ਜੀ, ਜੇ ਤਾਂ ਅਸੀਂ ਪਟਿਆਲੇ ਦੇ ਵਿੱਚ ਕੋਈ ਸਾਨੂੰ ਕਾਲ ਕਰਦਾ ਤਾਂ ਅਸੀਂ ਜੇ ਕੋਈ ਦਸ ਕਿਲੋਮੀਟਰ ਤੋਂ ਕਾਲ ਕਰਦਾ, ਅਸੀਂ ਪੰਦਰਾਂ ਕੁ ਮਿੰਟ ਮੰਗਦੇ ਹਾਂ ਜੀ। ਅਸੀਂ ਪੰਦਰਾਂ ਮਿੰਟਾਂ ਦੇ ਵਿੱਚ ਇਮੀਡੀਏਟਲੀ ਰਾਤ ਦਾ ਇੱਕ ਵਜੇ ਚਾਹੇ ਦੋ ਵਜੇ, ਅਸੀਂ ਨਹੀਂ ਕਿ ਵੀ ਦੋ ਵਜੇ ਵੀ ਸਵੇਰੇ ਆਵਾਂਗੇ ਜੀ। ਅਸੀਂ ਤੁਰੰਤ ਹੀ ਜਿਸ ਤਰ੍ਹਾਂ ਵੀ ਬੈਠੇ ਹਾਂ ਉਸ ਤਰ੍ਹਾਂ ਹੀ ਕੱਪੜੇ ਪਾ ਕੇ ਨਾਲ ਦੀ ਨਾਲ ਅਗਲੇ ਦੇ ਘਰ ਜਾ ਕੇ ਜੋ ਵੀ ਅਗਲੇ ਦੀ ਮੁਸ਼ਕਲ ਹੈ ਉਹਦਾ ਸਾਹਮਣਾ ਕਰਨਾ ਹੁੰਦਾ ਜੀ।
ਪ੍ਰਿਤਪਾਲ ਜੀ, ਕੋਈ ਛੋਟਾ ਕੰਮ ਨਹੀਂ ਹੈ ਸੱਪ ਫੜਨੇ ਨੇ। ਕੋਈ ਸੱਪ ਬਹੁਤ ਜ਼ਿਆਦਾ ਜ਼ਹਿਰੀਲੇ ਵੀ ਹੁੰਦੇ ਨੇ, ਜਿਨ੍ਹਾਂ ਦੇ ਨਾਲ ਮਾੜਾ ਜਿਹਾ ਡਸਣ ਦੇ ਨਾਲ ਵੀ ਮੌਤ ਵੀ ਹੋ ਜਾਂਦੀ ਹੈ, ਤੇ ਕਈ ਸੱਪ ਇਹੋ ਜਿਹੇ ਹੁੰਦੇ ਨੇ ਜਿਹੜੇ ਬਹੁਤ ਜ਼ਿਆਦਾ ਜ਼ਹਿਰ ਛੱਡ ਦਿੰਦੇ ਨੇ, ਮੌਤ ਤਾਂ ਨਹੀਂ ਹੁੰਦੀ ਪਰ ਜ਼ਿੰਦਗੀ ਜਿਹੜੀ ਹੈ ਉਹ ਅਪਾਹਜ ਦੇ ਤੌਰ ਤੇ ਬੰਦੇ ਨੂੰ ਕੱਟਣੀ ਪੈ ਜਾਂਦੀ ਹੈ। ਤਜਰਬਾ ਕਿੰਨਾ ਕੁ ਇਸ ਕੰਮ ਦੇ ਵਿੱਚ?
ਦੇਖੋ ਜਨਾਬ ਜੀ, ਚੌਵੀ ਪੱਚੀ ਸਾਲ ਹੋ ਗਏ ਜੀ। ਆਪਣੇ Punjab ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਸਿਰਫ ਤਿੰਨ ਕਿਸਮਾਂ ਨੇ ਜੀ ਜਿਨ੍ਹਾਂ ਤੋਂ ਆਪਾਂ ਨੂੰ ਖਤਰਾ। ਇੱਕ ਕੋਬਰਾ, ਇੱਕ ਕਾਮਨ ਕਰੈਤ ਜਿਹੜਾ ਬਿਸਤਰ ਤੇ ਚੜ੍ਹ ਕੇ ਬਾਈਟ ਕਰਦਾ, ਜਿਹਨੂੰ ਕਾਮਨ ਕਰੈਤ, ਕਾਲਾ ਕੌਡੀਆਂ ਵਾਲਾ ਤੇ ਸੰਖ ਛੋਟ ਕਿਹਾ ਜਾਂਦਾ। ਇੱਕ ਹੈਗਾ ਜੀ ਰਸਲ ਵੈਪਰ, ਉਹ ਮੋਹਾਲੀ ਏਰੀਏ ਦੇ ਵਿੱਚ ਪਾਇਆ ਜਾਂਦਾ ਜੀ। ਚੰਡੀਗੜ੍ਹ, ਮੋਹਾਲੀ, ਅਨੰਦਪੁਰ ਸਭ ਪਹਾੜੀ ਏਰੀਏ ਦਾ ਸੱਪ ਹੈ, ਆਪਣੇ ਇੱਧਰ ਨਹੀਂ ਹੈਗਾ ਜੀ। ਉਹਦੇ ਵਿੱਚ ਬਹੁਤ ਜ਼ਬਰਦਸਤ ਫੈਂਕਸ ਹੁੰਦੇ ਆ ਜੀ ਤੇ ਹੋਮੋਟੈਕਸਿਨ ਜ਼ਹਿਰ ਹੁੰਦਾ। ਜਿਹੜੇ ਇਹ ਕੋਬਰਾ ਸੱਪ ਤੁਹਾਨੂੰ ਦਿਖਾਵਾਂਗੇ ਜੀ, ਹੁਣ ਆਪਾਂ ਮੌਕੇ ਤੇ ਛੱਡਾਂਗੇ ਜਿੱਥੇ ਰਿਲੀਜ਼ ਕਰਨ ਵਾਸਤੇ ਆਏ ਆ, ਇਹਨਾਂ ਦੇ ਵਿੱਚ ਨਿਊਰੋਟੌਕਸਿਨ ਹੁੰਦਾ ਜ਼ਹਿਰ। ਕਾਮਨ ਕਰੈਤ ਤੇ ਕੋਬਰੇ ਦੇ ਵਿੱਚ ਜ਼ਿਆਦਾਤਰ ਬਹੁਤ ਹੀ ਜ਼ਹਿਰ ਜ਼ਹਿਰੀਲਾ ਇਹ ਸੱਪ। ਇਹਨਾਂ ਤੋਂ ਬਚਾਅ ਵਾਸਤੇ ਆਪਣੇ ਘਰਾਂ ਦੇ ਵਿੱਚ ਆ ਜਾਂਦੇ ਨੇ। ਕਿਸੇ ਵੀ ਵਧੀਆ ਸਨੇਕ ਸੇਵਰ ਨੂੰ ਕਾਲ ਕਰੋ, ਆਪ ਡੱਬੇ 'ਚ ਬਾਲਟੀ ਪਾਉਣ ਦੇ ਵਿੱਚ ਕੋਸ਼ਿਸ਼ ਨਾ ਕਰੋ ਤੇ ਬਾਕੀ ਜਿਹੜੇ ਬਿਨਾਂ ਜ਼ਹਿਰ ਵਾਲੇ ਨੇ ਉਹਨਾਂ ਦੀ ਵੀ ਸਾਰਿਆਂ ਨੂੰ ਪਹਿਚਾਣ ਰੱਖਣੀ ਚਾਹੀਦੀ।
ਆਪਾਂ ਗੱਲ ਕੀਤੀ ਆ ਵੀ ਮੌਕੇ ਦੇ ਉੱਪਰ ਪਹਿਲੀ ਹਦਾਇਤ ਫਸਟ ਏਡ ਨੂੰ ਕੀ ਦੇਖਣਾ ਚਾਹੀਦਾ, ਕਿਉਂਕਿ ਅਗਰ ਸੱਪ ਦਿਖ ਜਾਵੇ ਤਾਂ ਉਹਦੇ ਵਾਸਤੇ ਕੀ ਬਚਾਅ ਕਰਨਾ ਚਾਹੀਦਾ, ਕਿ ਉੱਥੋਂ ਦੂਰ ਭੱਜਣਾ ਚਾਹੀਦਾ ਜਾਂ ਮੌਕੇ ਤੇ ਕੋਈ ਐਸੀ ਚੀਜ਼ ਵੀ ਹੋ ਸਕਦੀ ਹੈ ਜਿਹਦੇ ਨਾਲ ਸੱਪ ਨੂੰ ਜਿਹੜਾ ਐਗਰੈਸਿਵ ਹੋਣ ਤੋਂ ਬਚਾਇਆ ਜਾ ਸਕੇ, ਥੋੜ੍ਹਾ ਟਿਕਾਇਆ ਜਾ ਸਕੇ?
Punjab ਦੇ ਵਿੱਚ ਜਿੰਨੇ ਵੀ ਆਪਣੇ ਵੀਰ ਭਾਈ ਛੋਟੇ ਵੱਡੇ ਜਿੰਨੇ ਵੀ ਦੇਖ ਰਹੇ ਨੇ ਜੀ ਆਪਣੀ ਅੱਜ ਕੱਲ੍ਹ ਗੱਲਬਾਤ, ਸਾਰਿਆਂ ਨੂੰ ਇਹ ਰਿਕਵੈਸਟ ਹੈ ਜੀ ਕਿ ਆਪਣੇ Punjab ਦੇ ਵਿੱਚ ਤਿੰਨ ਕਿਸਮਾਂ ਨੇ ਜ਼ਹਿਰੀਲੀਆਂ, ਇੱਕ ਕੋਬਰਾ, ਕਾਮਨ ਕਰੈਤ ਤੇ ਰਸਲ ਵੈਪਰ। ਜਦੋਂ ਆਪਾਂ ਨੂੰ ਦੇਖ ਗਿਆ ਵੀ ਇਸ ਕਿਸਮ ਦਾ ਸੱਪ ਹੈ, ਫਨੀਅਰ ਸੱਪ ਹੈ, ਕਾਲਾ ਸੱਪ ਹੈ, ਉਸ ਤੋਂ ਬਚਾਅ ਰੱਖੋ, ਦੂਰ ਰੱਖੋ, ਉਹਦਾ ਧਿਆਨ ਰੱਖੋ। ਕਿਸੇ ਵਧੀਆ ਸਨੇਕ ਸੇਵਰ ਨੂੰ ਕਾਲ ਕਰੋ, ਆਪ ਉਹਨੂੰ ਫੜਨ ਦੀ ਕੋਸ਼ਿਸ਼ ਨਾ ਕਰੋ। ਜੇ ਉਹਨੂੰ ਤੁਸੀਂ ਰੋਕਣਾ ਵੀ ਕਿਧਰੇ ਲੁਕ ਛਿਪ ਨਾ ਜਾਵੇ ਤਾਂ ਡਬਲ ਬੈੱਡ ਦੀ ਜਿਹੜੀ ਸ਼ੀਟ ਚਾਦਰ ਹੁੰਦੀ ਹੈ ਉਹਨੂੰ ਇਕੱਠੀ ਕਰਕੇ ਸੱਪ ਦੇ ਉੱਪਰ ਸਿੱਟ ਦਿਓ ਜੀ। ਉਹ ਘੰਟਾ ਦੋ ਘੰਟੇ ਜਿੰਨਾ ਤੱਕ ਬੰਦਾ ਨਹੀਂ ਆਉਂਦਾ ਉੱਥੇ ਟਿਕਿਆ ਰਹੇਗਾ ਜੀ। ਤੇ ਆਪਣੇ ਆਪ ਇਸ ਸੱਪ ਨੂੰ ਨਹੀਂ ਛੇੜਨਾ ਚਾਹੀਦਾ। ਜਿਹੜੇ ਨਾਨ ਵੈਨੀਅਮ ਨੇ, ਜਿਸ ਤਰ੍ਹਾਂ ਕਿ rat snake, common wolf snake, kukri snake, checked keelback, ਇਹ ਆਮ ਨਾਨ ਵੈਨੀਅਮ, ਇਹਨਾਂ 'ਚ ਕੋਈ ਜ਼ਹਿਰ ਨਹੀਂ ਹੁੰਦਾ। ਇਹਨਾਂ ਨੂੰ ਬੰਦਾ ਆਪ ਵੀ ਰੈਸਕਿਊ ਕਰਕੇ, ਜਾਣਕਾਰੀ ਹੋਣੀ ਚਾਹੀਦੀ ਹੈ, ਜੰਗਲ ਦੇ ਵਿੱਚ ਛੱਡ ਸਕਦਾ।
ਬਿਲਕੁਲ ਜੀ। ਭਾਜੀ, ਮੌਕੇ ਦੇ ਉੱਪਰ ਜੇ ਨਾ ਪਤਾ ਲੱਗੇ ਵੀ ਸੱਪ ਕਿਹੜੀ ਨਸਲ ਦਾ, ਅਗਰ ਉਹ ਵੱਢ ਲੈਂਦਾ ਤਾਂ ਉਸ ਤੋਂ ਬਾਅਦ ਬੇਸਿਕ ਜਿਹੜੀ ਆ ਹੁਣ ਕੀ ਹਦਾਇਤਾਂ ਕਰਨੀਆਂ ਚਾਹੀਦੀਆਂ ਨੇ, ਕਿਸ ਤਰੀਕੇ ਦੇ ਨਾਲ ਉਹਦਾ ਇਲਾਜ ਕਰਨਾ ਚਾਹੀਦਾ ਜਦ ਤੱਕ ਕੋਈ ਡਾਕਟਰ ਨਾ ਮੌਕੇ ਤੇ ਪਹੁੰਚ ਸਕੇ ਜਾਂ ਤੁਹਾਡੇ ਵਰਗਾ ਕੋਈ ਮਾਸਟਰ ਨਾ ਮੌਕੇ ਤੇ ਪਹੁੰਚ ਸਕੇ?
ਜਿਹੜੀਆਂ ਦੋ ਕਿਸਮਾਂ ਨੇ ਜੀ, ਕੋਬਰਾ, ਕਾਮਨ ਕਰੈਤ, ਜੇ ਇਹਨਾਂ ਦੀ ਬਾਈਟ ਹੁੰਦੀ ਹੈ, ਜੇ ਹੱਥ ਤੇ ਬਾਈਟ ਕੀਤੀ ਹੈ ਜੀ ਕੋਬਰੇ ਨੇ ਜਾਂ ਪੈਰ ਤੇ ਬਾਈਟ ਕੀਤੀ ਹੈ, ਸ਼ੋਲਡਰ ਤੋਂ ਲੈ ਕੇ ਨੀਚੇ ਤੱਕ ਕੋਈ ਚੌੜਾ ਕੱਪੜਾ ਬੰਨੋ, ਬਲੱਡ ਸਰਕਲ ਰੋਕੋ ਤੇ ਜਿਹੜਾ ਵੀ ਸਰਕਾਰੀ ਜ਼ਿਲ੍ਹੇ ਦਾ ਹਸਪੀਟਲ ਹੈ ਉੱਥੇ ਇਮੀਡੀਏਟ ਉੱਥੇ ਪਹੁੰਚਣਾ ਚਾਹੀਦਾ ਜੀ। ਉੱਥੇ ਏ ਐਸ ਵੀ ਟੀਕਾ ਉਪਲਬਧ ਹੈ, ਸਾਰੀ ਦੇਖ ਰੇਖ ਹੈ ਜੀ।
ਜੀ, ਕਈ ਵਾਰੀ ਕਿਹਾ ਜਾਂਦਾ Punjab ਭਰ ਦੇ ਵਿੱਚ ਕਾਫੀ ਨਸਲਾਂ ਨੇ, ਪੰਜਾਹ ਤੋਂ ਸੱਠ ਨਸਲਾਂ ਗਿਣਾਈਆਂ ਜਾਂਦੀਆਂ, ਕੁਝ ਜ਼ਹਿਰੀਲੀਆਂ ਬਹੁਤ ਜ਼ਿਆਦਾ ਨੇ ਜਿਨ੍ਹਾਂ ਦੇ ਨਾਮ ਵੀ ਲੋਕਾਂ ਨੇ ਨਹੀਂ ਸੁਣੇ ਹੁੰਦੇ। ਹਾਲਾਂਕਿ ਜਿਹੜੇ ਅਸੀਂ ਕੋਬਰਾ ਦੀ ਗੱਲ ਕੀਤੀ ਜਾਂ ਹੋਰ ਸੁਣੇ ਕਿ ਲਗਾਤਾਰ ਆਪਾਂ ਨਾਮ ਵੀ ਸੁਣਦੇ ਹਾਂ, ਕਿੰਨੀ ਕੁ ਸੱਚਾਈ ਹੈ ਇਹਨਾਂ ਚੀਜ਼ਾਂ ਵਿੱਚ ਕਿ ਕਿੰਨੀਆਂ ਕੁ ਨਸਲਾਂ ਨੇ ਸੱਚਾਈ?
ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਇੱਕ ਇਸ ਟਾਈਮ ਸਾਡੇ ਕੋਲ ਮੌਕੇ ਤੇ ਮੌਜੂਦ ਹੈ ਜੀ ਕੋਬਰਾ, ਜਿਹਨੂੰ ਕਹਿੰਦੇ ਨੇ। ਕੋਬਰਾ ਇੱਕ ਇੰਗਲਿਸ਼ ਦਾ ਵਰਡ ਹੈ। ਜੇ ਆਪਾਂ Punjab ਵਾਲੇ ਉਹਦੀ ਜਾਂ ਪੰਜਾਬੀ ਦੀ ਗੱਲ ਕਰੀਏ ਤਾਂ ਕਾਲਾ ਨਾਗ, ਫਨੀਅਰ ਨਾਗ, ਕਾਲਾ ਸੱਪ, ਇੱਦਾਂ ਦੀਆਂ ਗੱਲਾਂ ਹੁੰਦੀਆਂ ਨੇ ਜੀ। ਆਪਣੇ ਕੋਲ ਮੌਜੂਦ ਹੈ, ਆਪਾਂ ਤੁਹਾਨੂੰ ਛੱਡ ਕੇ ਦਿਖਾਵਾਂਗੇ ਜੀ। ਜੰਗਲ ਦੇ ਵਿੱਚ ਆਪਾਂ ਛੱਡਣ ਆਏ ਹਾਂ। ਇੱਕ ਕਾਮਨ ਕਰੈਤ ਹੁੰਦਾ ਜੀ। ਇਹ ਦੋ ਕਿਸਮਾਂ ਨੇ ਜਿਨ੍ਹਾਂ ਤੋਂ ਖਾਸ ਕਰਕੇ ਬਚਾਅ ਰੱਖਣਾ ਚਾਹੀਦਾ। ਬਾਕੀ ਜੇ ਸੱਪ ਕਿਸੇ ਨੂੰ ਬਾਈਟ ਕਰਦਾ, ਘਬਰਾਉਣ ਵਾਲੀ ਕੋਈ ਗੱਲ ਨਹੀਂ, ਕਿਸੇ ਮੰਤਰ ਜੰਤਰ ਤੰਤਰ ਦੇ ਵਿੱਚ ਨਹੀਂ ਪੈਣਾ ਜੀ। ਉੱਥੇ ਬਾਬਾ ਬੈਠਾ ਜੀ, ਉਹਦੇ ਕੋਲ ਲੈ ਕੇ ਚਲੋ। ਉਹ ਟਾਈਮ ਇੱਕ ਸਕਿੰਟ ਤੋਂ ਹੀ ਟਾਈਮ ਸ਼ੁਰੂ ਹੋ ਜਾਂਦਾ ਕਿ ਬੰਦੇ ਦੇ ਬਚਾਅ ਵਾਸਤੇ। ਜਿੰਨੇ ਕੁ ਪੈਂਤੀ ਤੋਂ ਚਾਲੀ ਮਿੰਟ ਦਾ ਟਾਈਮ ਹੈ ਜੀ, ਜਿੱਦਾਂ ਮਰਜ਼ੀ ਜ਼ਹਿਰ, ਚਾਹੇ ਬਲੈਕ ਮਾਂਬਾ ਵੀ ਲੜ ਜੇ, ਦੱਖਣੀ ਅਫਰੀਕਾ ਦਾ ਸੱਪ ਹੈ ਜੀ ਬਲੈਕ ਮਾਂਬਾ, ਜੇ ਉਹ ਵੀ ਲੜ ਗਿਆ ਫਿਰ ਵੀ ਪੈਂਤੀ ਤੋਂ ਚਾਲੀ ਮਿੰਟਾਂ ਦਾ ਟਾਈਮ ਹੈ ਬੰਦੇ ਨੂੰ ਬਚਾਉਣ ਵਾਸਤੇ। ਉਹ ਤਾਂ ਬੰਦਾ ਬਚੇਗਾ ਜੇ ਫਸਟ ਟਰੀਟ ਮਿਲੇਗੀ। ਤਾਂ ਜਿਹੜਾ ਜ਼ਿਲ੍ਹੇ ਦਾ ਸਰਕਾਰੀ ਹਸਪੀਟਲ ਹੈ, ਕਿਉਂਕਿ ਆਪਾਂ ਪ੍ਰਾਈਵੇਟ ਦੀ ਗੱਲ ਨਹੀਂ ਕਰ ਸਕਦੇ ਜੀ, ਕਿਉਂਕਿ ਸਰਕਾਰੀ ਹਸਪੀਟਲ ਦੇ ਜਿੰਨੇ ਵੀ ਡਾਕਟਰ ਨੇ ਜਾਂ ਸਰਕਾਰ ਦੁਆਰਾ ਉੱਥੇ ਉਹ ਟੀਕਾ ਮੌਜੂਦ ਰੱਖਿਆ ਜਾਂਦਾ A S V anti snake. ਜਿਉਂ ਹੀ ਆਪਣੇ ਏ ਐਸ ਵੀ ਸ਼ੁਰੂ ਹੋ ਗਿਆ ਤਾਂ ਸਮਝ ਲਓ ਉਹਦਾ ਜ਼ਹਿਰ ਕੱਢਣਾ ਸ਼ੁਰੂ ਹੋ ਗਿਆ ਜੀ। ਪੈਂਤੀ ਤੋਂ ਚਾਲੀ ਮਿੰਟ ਹੁੰਦੇ ਆ। ਜੇ ਬੰਦਾ ਆਪਣੇ ਘਰ 'ਚ ਟਾਈਮ ਨਾ ਖਰਾਬ ਕਰੇ। ਇੱਕ ਜ਼ਰੂਰੀ ਆਡੀਅੰਸ ਨੂੰ ਬੇਨਤੀ ਹੈ ਜੀ, ਰਾਤ ਨੂੰ ਕਿਸੇ ਨੂੰ ਨੌ ਵਜੇ ਤੋਂ ਬਾਅਦ ਜ਼ਬਰਦਸਤ ਪੇਟ 'ਚ ਦਰਦ ਹੁੰਦਾ ਹੈ ਜਾਂ ਅੱਖ ਦੀ ਪਲਕ ਆਪਣੇ ਆਪ ਗਿਰਦੀ ਹੈ ਜਾਂ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ, ਸਮਝ ਲਓ ਕਿ ਜਿਹੜਾ ਆਪਣੇ ਭਾਰਤ ਦਾ ਸਭ ਤੋਂ ਖਤਰਨਾਕ ਹੈ ਕਾਲਾ ਕੌਡੀਆਂ ਵਾਲਾ ਕਾਮਨ ਕਰੈਤ ਸ਼ੰਖਚੂੜ, ਸਮਝ ਲਓ ਕਿ ਉਹਦੀ ਬਾਈਟ ਹੋਈ ਹੈ ਜੀ। ਇਹ ਲੱਛਣ ਨੇ ਜੀ। ਜਦੋਂ ਬਾਈਟ ਕਰਦਾ ਬਿਸਤਰ ਤੇ ਚੜ੍ਹ ਕੇ ਕੱਟ ਬਿਸਤਰ ਤੇ ਚੜ੍ਹ ਕੇ ਬਾਈਟ ਕਰਦਾ, ਦੋ ਘੰਟੇ ਕੋਈ ਲੱਛਣ ਨਹੀਂ, ਦੋ ਘੰਟੇ ਬਾਅਦ ਪੇਟ 'ਚ ਦਰਦ, ਉਲਟੀ, ਪਲਕ ਆਪਣੇ ਆਪ ਗਿਰੇਗੀ, ਸਾਹ ਲੈਣ 'ਚ ਦਿੱਕਤ ਆਏਗੀ। ਇਹ ਜੇ ਤਿੰਨ ਚਾਰ ਲੱਛਣ ਬੋਲਦੇ ਨੇ ਤਾਂ ਬਿਨਾਂ ਦੇਰ ਕੀਤੇ ਹੋਏ ਆਪਣੇ ਸਰਕਾਰੀ ਹਸਪੀਟਲ ਤੇ ਜਾ ਕੇ ਆਪਣਾ ਬੰਦਾ ਇਲਾਜ ਕਰਾਏ। ਨਿੰਨਿਆਨਵੇਂ ਪਰਸੈਂਟ ਬੰਦੇ ਨੂੰ ਕੋਈ ਖਤਰਾ ਨਹੀਂ ਜੀ।
ਜੀ, ਲਗਾਤਾਰ ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਕਿ ਲੋਕ ਵਹਿਮਾਂ ਭਰਮਾਂ 'ਚ ਪੈ ਜਾਂਦੇ ਨੇ ਵੀ ਜੇ ਕੋਈ ਸੱਪ ਕੱਢ ਗਿਆ ਤੇ ਭਾਵੇਂ ਉਹ ਕਿਸੇ ਬਾਬੇ ਕੋਲ ਜਾਣਗੇ, ਕਿਸੇ ਮੰਤਰ ਤੰਤਰ ਦਾ, ਜਿਵੇਂ ਤੁਸੀਂ ਗੱਲ ਕੀਤੀ, ਉਹ ਲਗਾਤਾਰ ਕੁਝ ਇਲਾਕਿਆਂ ਵਿੱਚ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਆਉਂਦੀਆਂ ਕਿ ਉਹਨੂੰ ਹੋਰ ਹੀ ਤਰੀਕੇ ਦੇ ਨਾਲ ਉਲਝਾ ਲਿੱਤਾ ਜਾਂਦਾ ਤੇ ਉਹ ਤੋਂ ਪੈਸੇ ਵੇਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਿ ਇੱਦਾਂ ਦੇ ਮਾਮਲੇ ਕੋਈ ਸਾਹਮਣੇ ਆਉਂਦੇ ਨੇ?
ਸਾਹਿਬ ਜੀ, ਤੁਸੀਂ ਬੜੀ ਵਧੀਆ ਗੱਲ ਕੀਤੀ ਹੈ ਜੀ। ਜੇ ਆਪਾਂ ਬਾਬਿਆਂ ਦੀ ਗੱਲ ਕਰੀਏ ਜਾਂ ਅੱਜ ਤੋਂ ਵੀਹ ਸਾਲ ਪਹਿਲਾਂ ਕਿਸੇ ਹਸਪੀਟਲ ਦੀ ਵੀ ਗੱਲ ਕਰੀਏ ਜੀ, ਚਾਹੇ ਉਹ ਰਜਿੰਦਰਾ ਸੀ ਜੀ, ਤਾਂ ਡਾਕਟਰ ਵੀ ਕਹਿੰਦੇ ਸੀ ਕਿ ਇਸ ਬੰਦੇ ਨੂੰ ਫਿਰ ਟਰੀਟ ਦਿੱਤਾ ਜਾਏਗਾ, ਪਹਿਲਾਂ ਉਹ ਸੱਪ ਲੈ ਕੇ ਆਓ ਨਾਲ, ਜਿੰਨੇ ਸੱਪ ਨੇ ਬਾਈਟ ਕੀਤੀ ਹੈ ਉਹ ਸੱਪ ਨੂੰ ਨਾਲ ਲੈ ਕੇ ਆਓ, ਉਸਨੂੰ ਅਸੀਂ ਦੇਖ ਕੇ ਫਿਰ ਇਹਦਾ ਇਲਾਜ ਕਰਾਂਗੇ ਜੀ। ਅੱਜ ਕੱਲ੍ਹ ਡਿਜੀਟਲ ਜ਼ਮਾਨਾ ਜੀ, ਅੱਜ ਕੱਲ੍ਹ ਸੈਂਪਲ ਭਰਿਆ ਜਾਂਦਾ ਜੀ, ਲੈਬ ਦੋ ਮਿੰਟ ਤੋਂ ਪਹਿਲਾਂ ਦੱਸਦੀ ਹੈ ਇਹ 'ਚ ਨਿਊਰੋਟੌਕਸਿਨ ਹੈ, ਕਾਰਡੀਓਟੌਕਸਿਨ ਹੈ, ਹੈਮੋਟੌਕਸਿਨ ਹੈ, ਇਹ 'ਚ ਕੀ ਹੈ, ਦੋ ਮਿੰਟ ਤੋਂ ਪਹਿਲਾਂ ਲੈਬ ਟੈਸਟ ਦੱਸਦਾ। ਜੇ ਆਪਾਂ ਕਿਸੇ ਬੰਦੇ ਮੰਤਰ ਵਾਲੇ ਕੋਲ ਜਾਂ ਕੋਈ ਤੰਤਰ ਕੋਲ ਜਾਂਦੇ ਹਾਂ ਜਿਹੜਾ ਝਾੜ ਫੂਕ ਕਰਦਾ ਜੀ, ਉਸ ਤਰ੍ਹਾਂ ਬੰਦੇ ਨੂੰ ਕਾਮਨ ਕਰੈਟ ਦੀ ਬਾਈਟ ਹੋਈ ਹੈ ਜੀ, ਪਹਿਲੇ ਨੰਬਰ ਤੇ ਉਹਨੂੰ ਵੈਂਟੀਲੇਟਰ ਦੀ ਲੋੜ ਹੈ ਜੀ, ਮਸ਼ੀਨ ਨਹੀਂ ਜੀ, ਬੀਪੀ ਵਾਲੀ ਮਸ਼ੀਨ ਨਹੀਂ, ਜੇ ਮਸ਼ੀਨ ਹੈਗੀ ਤਾਂ ਚੈੱਕ ਨਹੀਂ ਕਰਨੀ ਆਉਂਦੀ, ਪਲਸ, ਬੀਪੀ, ਇਹ ਸਾਰੀਆਂ ਚੀਜ਼ਾਂ ਅੱਜ ਕੱਲ੍ਹ ਡਿਜੀਟਲ ਜ਼ਮਾਨਾ ਜੀ, ਲੋਕਾਂ ਨੇ ਚੰਦਰਮਾ ਤੇ ਪਲਾਟ ਕਟਾਏ ਹੋਏ ਨੇ, ਲੋਕੀ ਫਿਰ ਵੀ ਜਾ ਕੇ ਕਿਤੇ ਮੰਦਰ ਮਸਜਿਦ ਦੇ ਵਿੱਚ ਝਾੜੂ ਫੂਕ ਜੰਤਰ ਮੰਤਰ ਦੇ ਚੱਕਰ ਦੇ ਵਿੱਚ ਆਪਣਾ ਮੈਂਬਰ ਮਰਾਉਣਾ ਚਾਹੁੰਦੇ ਨੇ, ਤਾਂ ਉਹਨਾਂ ਦੀ ਮਰਜ਼ੀ ਹੈ ਜੀ। ਨਹੀਂ ਤਾਂ ਇਮੀਡੀਏਟਲੀ ਏ ਐਸ ਵੀ ਸਰਕਾਰੀ ਜ਼ਿਲ੍ਹੇ ਦਾ ਕੋਈ ਵੀ ਹਸਪੀਟਲ ਪੈਂਦਾ, ਬੰਨ ਲਗਾ ਕੇ ਚੌੜੀ ਪੱਟੀ ਦੇ ਨਾਲ ਬਿਨਾਂ ਘਬਰਾਏ, ਜੇ ਬੰਦੇ ਨੂੰ ਮੈਨੂੰ ਬਾਈਟ ਹੋਈ ਹੈ ਤਾਂ ਮੇਰਾ ਫਰਜ਼ ਬਣਦਾ ਜੀ ਮੇਰੇ ਕੋਲ ਬਾਈਕ ਹੈ ਤਾਂ ਮੈਂ ਨਾ ਚਲਾਵਾਂ ਜੀ।
ਜੇ ਇੱਧਰ ਬਾਈਟ ਹੋਈ ਤਾਂ ਕਲੱਚ ਦੱਬਾਂਗੇ, ਇੱਧਰ ਰੇਸ ਦੇਵਾਂਗੇ, ਉਹਦੇ ਨਾਲ ਖੂਨ ਦਾ ਪ੍ਰੈਸ਼ਰ ਜ਼ਿਆਦਾ ਬਣੇਗਾ। ਕਿਸੇ ਬੰਦੇ ਦੀ ਸਹਾਇਤਾ ਲੈ ਕੇ ਸ਼ਾਂਤਮਈ ਦੇ ਨਾਲ ਬੰਦਾ ਜਿਉਂ ਹੀ ਜ਼ਿਲ੍ਹੇ ਦੇ ਸਰਕਾਰੀ ਹਸਪੀਟਲ 'ਚ ਪਾਉਂਦਾ, ਜਿਉਂ ਹੀ I S B ਉਹਦੇ ਸ਼ੁਰੂ ਹੋ ਗਿਆ ਐਂਟੀ ਵੈਨੀਅਮ, ਤਾਂ ਉਹਨੂੰ ਕੋਈ ਨਹੀਂ ਮਾਰ ਸਕਦਾ ਜੀ। ਪਰਮਾਤਮਾ ਵੱਲੋਂ ਵਧੀਆ ਹੋਣੀ ਚਾਹੀਦੀ ਹੈ ਜੀ।
ਜੀ ਲਗਾਤਾਰ ਕਿਹਾ ਜਾਂਦਾ ਜਦੋਂ ਬਾਈਟ ਕਰ ਦਿੱਤੀ ਜਾਂਦੀ ਹੈ ਉਸ ਤੋਂ ਅੱਗੇ ਕੱਪੜਾ ਬੰਨ੍ਹ ਦਿੱਤਾ ਜਾਂਦਾ ਤਾਂ ਜੋ ਜ਼ਹਿਰ ਹੈ ਉਹ ਅੱਗੇ ਨਾ ਵਧੇ ਸਰੀਰ ਦੇ ਵਿੱਚ। ਤੇ ਦੂਜੇ ਪਾਸੇ ਗੱਲ ਇਹ ਵੀ ਸੁਣਨ ਨੂੰ ਮਿਲਿਆ ਕਿ ਜ਼ਹਿਰ ਵੱਧਦਾ ਨਹੀਂ ਬੇਸ਼ੱਕ, ਪਰ ਉਹ ਜਿੰਨੀ ਕੁ ਜਗ੍ਹਾ ਦੇ ਉੱਪਰ ਕੱਪੜਾ ਬੰਨਿਆ ਹੁੰਦਾ ਉਹ ਜਗ੍ਹਾ ਡੈੱਡ ਹੋ ਜਾਂਦੀ ਹੈ, ਨੀਲੀ ਪੈ ਜਾਂਦੀ ਹੈ, ਦੁਬਾਰਾ ਠੀਕ ਨਹੀਂ ਹੁੰਦੀ। ਕੋਈ ਇੱਦਾਂ ਦੀ ਗੱਲ ਸਾਹਮਣੇ?
ਇੱਦਾਂ ਕੁਛ ਨਹੀਂ ਜੀ, ਜਿਸ ਹਿਸਾਬ ਨਾਲ ਮੈਂ ਦੱਸ ਰਿਹਾ ਜੀ, ਜਿੰਨੇ ਕਿ ਸਾਨੂੰ ਪ੍ਰੈਕਟਿਸ ਹੈ, ਕੋਈ ਸਾਡੀ ਦੱਸੇ ਮੁਤਾਬਕ ਕੋਈ ਐਮ ਡੀ ਜਾਂ ਕੋਈ ਉਸ ਤੋਂ ਵੀ ਵੱਡਾ ਡਾਕਟਰ ਗਲਤ ਕਹਿ ਦੇ, ਅਸੀਂ ਦੇਣਦਾਰ ਹਾਂ ਜੀ। ਤਿੰਨ ਇੰਚ ਦੀ ਚੌੜੀ ਪੱਟੀ ਹੋਣੀ ਚਾਹੀਦੀ ਹੈ ਜੀ। ਜੇ ਹੱਥ ਤੇ ਬਾਈਟ ਕੀਤੀ ਹੈ, ਸ਼ੋਲਡਰ ਤੋਂ ਸ਼ੁਰੂ ਕਰਨਾ ਜੀ, ਹੌਲੀ ਹੌਲੀ ਗੇੜਾ ਮਾਰ ਕੇ ਜੀ ਉਰੇ ਤੱਕ ਘੜੀ ਤੱਕ ਉਹਨੂੰ ਖਤਮ ਕਰ ਦੇਣਾ ਪੱਟੀ ਨੂੰ। ਜੇ ਪੈਰ ਤੇ ਬਾਈਟ ਕੀਤੀ ਹੈ, ਗੋਡੇ ਤੋਂ ਪੱਟੀ ਸ਼ੁਰੂ ਕਰਨੀ ਹੈ ਤਾਂ ਪੈਰ ਤੱਕ ਉਹਨੂੰ ਇੰਨੀ ਕੱਸ ਕੇ ਨਹੀਂ ਬੰਨਣਾ ਕਿ ਰੱਸੀਆਂ ਦੇ ਨਾਲ ਨਹੀਂ ਬੰਨਣਾ। ਜੇ ਰਸਲ ਵੈਪਰ ਦੀ ਬਾਈਟ ਹੋਈ, ਆਪਾਂ ਕੱਸ ਕੇ ਰੱਸੀ ਦੇ ਨਾਲ ਬੰਨਤਾ ਤਾਂ ਗੈਂਗਰੀਨ ਹੋ ਸਕਦੀ ਹੈ, ਕਿ ਹੋ ਸਕਦੀ ਹੱਥ ਬਚਣਾ ਸੀ ਕਿ ਆਪਾਂ ਨੂੰ ਹੱਥ ਕਟਾਉਣਾ ਪੈ ਜੇ ਜੀ। ਡਾਕਟਰ ਆਪਣੀ ਜਗ੍ਹਾ ਸਹੀ ਨੇ, ਪਰ ਜਿਉਂ ਜਿਸ ਹਿਸਾਬ ਨਾਲ ਮੈਂ ਦੱਸ ਰਿਹਾ ਜੀ, ਤਾਂ ਡਾਕਟਰ ਬਹੁਤ ਕਹਿਣਗੇ ਵੀ ਬਹੁਤ ਸਹੀ ਤਰੀਕੇ ਦੇ ਨਾਲ ਬੰਦ ਵੀ ਲਾਇਆ, ਜ਼ਹਿਰ ਨੂੰ ਵੀ ਕੰਟਰੋਲ ਕੀਤਾ, ਕਿਉਂਕਿ ਜੇ ਪੈਂਤੀ ਮਿੰਟ ਦਾ ਟਾਈਮ ਸੀ ਤਾਂ ਹੋ ਸਕਦਾ ਉਹਨੂੰ ਬੰਦੇ ਨੂੰ ਡੇਢ ਘੰਟਾ ਮਿਲ ਜੇ ਜੀ ਟਰੀਟ ਕਰਾਉਣ ਤੇ।
ਬਹੁਤ ਕੰਮ ਦੀਆਂ ਗੱਲਾਂ ਵੀ ਪ੍ਰਿਤਪਾਲ ਜੀ ਵੱਲੋਂ ਦੱਸੀਆਂ ਗਈਆਂ ਨੇ। ਸੋ ਲਗਾਤਾਰ ਤੁਹਾਨੂੰ ਤਸਵੀਰ ਦਿਖਾ ਦੇਵਾਂ ਕਿ ਅੱਜ ਜਿਹੜੀ ਰਿਕਵਰੀ ਆ ਉਹ ਕੀਤੀ ਗਈ ਹੈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਕੇ ਇਹਨਾਂ ਸੱਪਾਂ ਦੀ ਆ। ਡੱਬੇ ਦੇ ਵਿੱਚ ਸੱਪ ਆਉਂਦੇ ਜਿਨ੍ਹਾਂ ਦੇ ਵਿੱਚ ਬਲੈਕ ਕੋਬਰਾ ਤੇ ਬਰਾਊਨ ਕੋਬਰਾ ਵੀ ਜਿਹੜਾ ਉਹ ਮੌਜੂਦ ਹੈ, ਜਿਨ੍ਹਾਂ ਨੂੰ ਕਾਲਾ ਨਾਗ ਜਿਹੜਾ ਪੰਜਾਬੀ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਕਿਹਾ ਜਾਂਦਾ, ਉਹ ਜਿਹੜੇ ਨੇ ਉਹ ਰਿਕਵਰ ਕੀਤੇ ਗਏ ਨੇ। ਤੇ ਅੱਜ ਉਹਨਾਂ ਨੂੰ ਰਿਕਵਰ ਕਰਨ ਤੋਂ ਬਾਅਦ ਇੱਥੇ ਰਿਲੀਜ਼ ਕਰਨ ਵਾਸਤੇ ਪਹੁੰਚੇ ਨੇ ਜਿਹੜੇ ਕਿ ਪ੍ਰਿਤਪਾਲ ਜੀ ਛੱਬੀ ਸਾਲਾਂ ਤਜਰਬਾ ਚੱਕੀ ਫਿਰਦੇ ਨੇ। ਤੇ ਉਸ ਤੋਂ ਬਾਅਦ ਲਗਾਤਾਰ ਇਹ ਲੋਕਾਂ ਨੂੰ ਅਪੀਲ ਵੀ ਕੀਤੀ ਜਾਂਦੀ ਕਿ ਅਗਰ ਕਿਸੇ ਦੇ ਘਰ ਦੇ ਵਿੱਚ ਸੱਪ ਦਿਖ ਜਾਵੇ ਤਾਂ ਉਹਦੇ ਲਈ ਪਹਿਲਾ ਬਚਾਅ ਜਿਹੜਾ ਉਹ ਕੀ ਕਰਨਾ। ਤਸਵੀਰਾਂ ਦਿਖਾਵਾਂਗੇ ਇਹ ਸੱਪਾਂ ਦੀਆਂ, ਉਸ ਤੋਂ ਬਾਅਦ ਕੁਝ ਤੁਹਾਨੂੰ ਤਸਵੀਰਾਂ ਜਿਹਦੇ ਵਿੱਚ ਇਹਨਾਂ ਦੇ ਵੱਲੋਂ ਰਿਲੀਜ਼ ਵੀ ਕੀਤਾ ਜਾਏਗਾ। ਸੋ ਇਹ ਸੱਪ ਹੈ ਬਾਈ, ਇਹ ਸੱਪ ਕਿਹੜਾ ਫੜਿਆ?
ਜਿਹੜਾ ਇਹ ਸੱਪ ਹੈ ਜੀ, ਇਹ ਸਾਰੀ ਆਡੀਅੰਸ ਨੂੰ ਰਿਕੁਐਸਟ ਹੀ ਹੈ ਜੀ ਇੱਕ ਤਰ੍ਹਾਂ ਦੀ। ਇਹਨੂੰ ਅਸੀਂ ਜੇ ਪਿੰਡਾਂ ਦੇ ਵਿੱਚ ਕਿਸਾਨ ਮਿੱਤਰ ਕਿਹਾ ਜਾਂਦਾ ਜੀ। ਜੇ ਸੱਪ ਨਾ ਹੋਵੇ ਜੀ ਤਾਂ ਜ਼ਿਮੀਂਦਾਰ ਜਿੰਨਾ ਮਰਜ਼ੀ ਜ਼ੋਰ ਲਾ ਲੇ, ਇੱਕ ਵੀ ਕਣਕ ਦਾ ਦਾਣਾ ਉਗਾ ਨਹੀਂ ਸਕਦਾ ਜੀ, ਜੇ ਇਹ ਸੱਪ ਨਾ ਹੋਵੇ ਜੀ। ਇਹ ਕਿਸਾਨ ਮਿੱਤਰ ਸੱਪ ਹੈ ਜੀ। ਅਸੀਂ ਇਹਨੂੰ ਤੁਹਾਡੇ ਸਾਹਮਣੇ ਹੁਣ ਜੰਗਲ ਦੇ ਵਿੱਚ ਰਿਲੀਜ਼ ਕਰਾਂਗੇ। ਜੇ ਕਿਸੇ ਦੇ ਘਰੇ ਆਉਂਦਾ, ਧਿਆਨ ਬਣਾ ਕੇ ਰੱਖੋ, ਜੇ ਜਿਗਰਾ ਪੈਂਦਾ ਤਾਂ ਇਹਨੂੰ ਭਜਾਉਣ ਦੀ ਕੋਸ਼ਿਸ਼ ਕਰੋ, ਇਹ ਭੱਜ ਜਾਂਦਾ ਜੀ ਖੜਕਾ ਦੜਕਾ ਕਰੇ ਤੇ। ਜੇ ਨਹੀਂ ਜਿਗਰਾ ਪੈਂਦਾ ਤਾਂ ਕਿਸੇ ਵਧੀਆ ਸਨੇਕ ਸੇਵਰ ਨੂੰ ਕਾਲ ਕਰੋ, ਇਹਨੂੰ ਮਾਰੋ ਨਾ, ਇਹਦਾ ਸਿਰ ਨਾ ਕੁੱਟੋ। ਤਾਂ ਇਹ ਦੇਖੋ ਤੁਹਾਡੇ ਸਾਹਮਣੇ ਹੁਣ ਇਹਨੂੰ ਅਸੀਂ ਬਾਇਜਿਤ।
ਸੋ ਬਿਲਕੁਲ ਜੀ, ਇਹ ਜਿਹੜੀ ਤਸਵੀਰ ਹੈ ਹੁਣ ਇਹ ਵੀ ਜਿਹੜੇ ਨੇ ਦੋ ਛੋਟੇ ਸੱਪ ਨੇ ਜਿਹੜੇ ਪ੍ਰਿਤਪਾਲ ਜੀ ਵੱਲੋਂ ਫੜੇ ਗਏ ਨੇ। ਘਰਾਂ ਦੇ ਵਿੱਚ ਜਦੋਂ ਸ਼ਿਕਾਇਤ ਆਉਂਦੀ ਹੈ ਇਹਨਾਂ ਦੇ ਕੰਟੈਕਟ ਨੰਬਰ ਦੇ ਉੱਪਰ ਜਿਹੜਾ ਫੋਨ ਕੀਤਾ ਜਾਂਦਾ ਤੇ ਇਹ ਮੌਕੇ ਦੇ ਉੱਪਰ ਪਹੁੰਚ ਕੇ ਜਿਹੜਾ ਨੇ ਲੋਕਾਂ ਦੀ ਜਾਨ ਬਚਾਉਂਦੇ ਨੇ, ਉਹਨਾਂ ਨੂੰ ਇਹਨਾਂ ਬਾਰੇ ਸਮਝਾਉਂਦੇ ਨੇ ਕਿ ਆਖਿਰਕਾਰ ਇਹ ਸੱਪ ਕਿੰਨੇ ਖਤਰਨਾਕ ਨੇ। ਵੀਰੇ ਆਹ ਸੱਪ ਨੇ, ਇਹਨਾਂ ਦਾ ਕੀ ਨਸਲ?
ਦੇਖੋ ਜੀ, ਜਿਹੜਾ ਇਹ ਸੱਪ ਹੈ ਨਾ ਜੀ, ਇਹਨੂੰ ਕਹਿੰਦੇ ਜੀ ਕਾਮਨ ਵੁਲਫ ਸਨੇਕ। ਇਹ ਵਾਲਾ ਜੀ, ਇਹ ਘਰ ਦੇ ਵਿੱਚ ਰਸੋਈ ਦੇ ਵਿੱਚ ਤੇ ਬਾਥਰੂਮ ਦੇ ਵਿੱਚ ਛਿਪਕਲੀ ਖਾਣ ਵਾਸਤੇ ਤੀਸਰੀ ਮੰਜ਼ਿਲ ਦੇ ਵਿੱਚ ਚੜ੍ਹ ਜਾਂਦਾ ਜੀ। ਇਹਦਾ ਪਸੰਦੀਦਾ ਖੁਰਾਕ ਹੈ ਜੀ ਛਿਪਕਲੀ। ਡੱਡੂ ਚੂਹਾ ਖਾ ਨਹੀਂ ਸਕਦਾ ਕਿਉਂਕਿ ਇਹਦਾ ਮੂੰਹ ਇੰਨਾ ਕੁ ਹੁੰਦਾ ਜੀ। ਇਹ ਨਹੀਂ ਹੈਗਾ ਵੀ ਬੱਚਾ ਜੀ, ਇਹ ਇਹ ਬਾਈਟ ਕਰਨ 'ਚ ਇੰਨਾ ਕੁ ਮਾਹਰ ਹੁੰਦਾ ਕਿ ਸਕਿੰਟਾਂ ਮਿੰਟਾਂ 'ਚ ਜੇ ਇਹਨੂੰ ਸਾਹਮਣੇ ਬਾਈਟ ਨਹੀਂ ਮਿਲੇਗੀ ਤਾਂ ਆਪਣੇ ਆਪ ਨੂੰ ਬਾਈਟ ਕਰਦਾ। ਇਹ ਨੌਨ ਵੈਨੀਅਮ ਜੀ, ਇਹ 'ਚ ਕੋਈ ਜ਼ਹਿਰ ਨਹੀਂ ਜੀ। ਇਹਦੀ ਪਹਿਚਾਣ ਰੱਖਣੀ ਹੈ ਜੀ। ਇਹ ਘਰ ਦੇ ਵਿੱਚ ਰਸੋਈ ਦੇ ਵਿੱਚ ਜਿਹਨਾਂ ਦੀਆਂ ਚੁਗਾਠਾਂ ਖਰਾਬ ਹੋ ਚੁੱਕੀਆਂ ਨੇ, ਜਿਹਨਾਂ ਦੀ ਬਾਥਰੂਮ ਦੀਆਂ ਚੁਗਾਠਾਂ ਖਰਾਬ ਹੋ ਚੁੱਕੀਆਂ ਨੇ, ਇਹ ਸੱਪ ਮਿਲੇਗਾ ਜੀ ਉੱਥੋਂ।
ਘਬਰਾਉਣ ਦੀ ਕੋਈ ਲੋੜ ਨਹੀਂ, ਉੱਪਰ ਕੱਪੜਾ ਸਿੱਟ ਦਿਓ ਜੀ ਤੇ ਨਾਲ ਦੀ ਨਾਲ ਉੱਥੇ ਹੀ ਰੁਕ ਜਾਂਦਾ ਜੀ। ਇਹਨੂੰ ਕਹਿੰਦੇ ਨੇ ਜੀ ਕੁਕਰੀ ਸਨੇਕ। ਜਿਸ ਤਰ੍ਹਾਂ ਚਾਚੇ ਤਾਏ ਦੇ ਮੁੰਡੇ ਹੁੰਦੇ ਨੇ ਜੀ, ਇਹ ਆਪਸ ਦੇ ਵਿੱਚ ਇੱਕੋ ਹੀ ਬਰੀਡਾਂ ਨੇ ਜੀ, ਬਿਨਾਂ ਜ਼ਹਿਰ ਵਾਲੀਆਂ। ਇਹਨਾਂ ਨੂੰ ਆਪਾਂ ਅਲੱਗ-ਅਲੱਗ ਨਹੀਂ ਕਹਿ ਸਕਦੇ, ਇਹਨਾਂ ਦਾ ਪੈਟਰਨ ਜ਼ਰੂਰ ਅਲੱਗ-ਅਲੱਗ ਹੈ। ਇਹ ਕੁਕਰੀ ਸਨੇਕ ਹੈ ਜੀ, ਬਹੁਤ ਘੱਟ ਪਾਇਆ ਜਾਂਦਾ ਹੈ। ਇਹ ਇੱਧਰ ਆਪਣੇ ਤਾਂ ਹੋ ਗਿਆ ਜੀ, ਜਦੋਂ ਪਿੱਛੇ ਆਪਣੇ ਬਾੜ ਆਈ ਸੀ ਤਾਂ ਇੱਧਰੋਂ ਪਹਾੜੀ ਇਲਾਕਿਆਂ ਦੇ ਵਿੱਚੋਂ ਕੁਛ ਇੱਧਰ ਆ ਗਏ, ਤਾਂ ਇਹਨਾਂ ਨੇ ਥੋੜ੍ਹੀ ਬਹੁਤੀ ਇੱਧਰ ਤਿਆਰ ਕਰ ਲਈ। ਜੇ ਅਸੀਂ ਇਹ ਸੱਪ ਪੰਜ ਸੌ ਫੜਦੇ ਹਾਂ ਤਾਂ ਸੱਪ ਸਾਨੂੰ ਇੱਕ ਜਾਂ ਦੋ ਹੀ ਮਿਲਣਗੇ ਜੀ। ਇਹਨੂੰ ਕੁਕਰੀ ਸਨੇਕ, ਇਹ ਕਾਮਨ ਵੁਲਫ ਸਨੇਕ ਜੀ।
ਬਿਲਕੁਲ ਜੀ, ਉਹ ਸੱਪ ਨੇ ਜਿਹੜੇ ਰਸੋਈਆਂ ਦੇ ਵਿੱਚ ਵੀ ਮਿਲ ਸਕਦੇ ਨੇ, ਕਿਉਂਕਿ ਇਹਨਾਂ ਨੇ ਦੱਸਿਆ ਕਿ ਜਿਸ ਤਰੀਕੇ ਨਾਲ ਇਹਨਾਂ ਦੀ ਖੁਰਾਕ ਹੁੰਦੀ ਹੈ, ਸੋ ਉਸ ਚੀਜ਼ ਦਾ ਵੀ ਲੋਕਾਂ ਨੂੰ ਧਿਆਨ ਰੱਖਣਾ ਪਵੇਗਾ ਵੀ ਹਰ ਸੱਪ ਤੋਂ ਘਬਰਾਉਣ ਦੀ ਲੋੜ ਨਹੀਂ ਹੈ, ਉਹਨਾਂ ਤੋਂ ਬਚਾਅ ਜਿਹੜਾ ਉਹ ਘਰ ਦੇ ਵਿੱਚ ਵੀ ਜਿਹੜਾ ਕੀਤਾ ਜਾ ਸਕਦਾ ਹੈ। ਤੀਸਰੇ ਪਾਸੇ ਜਿਹੜਾ ਹੁਣ ਇਹ ਸਭ ਤੋਂ ਖਤਰਨਾਕ ਸੱਪ ਜਿਹੜੇ ਇਹਨਾਂ ਨੇ ਫੜੇ, ਉਹਨਾਂ ਦੀ ਵੀ ਤਸਵੀਰ ਦਿਖਾ ਦਈਏ ਕਿ ਉਹ ਬਲੈਕ ਤੇ ਬਰਾਊਨ ਕੋਬਰਾ ਨੇ ਜਿਹੜੇ ਬੇਹੱਦ ਜ਼ਹਿਰੀਲੇ ਹੁੰਦੇ ਨੇ, ਜਿਨ੍ਹਾਂ ਨੂੰ ਕਾਲੇ ਨਾਗ ਦੇ ਤੌਰ ਤੇ ਵੀ ਜਿਹੜਾ ਉਹ ਦੇਖਿਆ ਜਾਂਦਾ। ਇਹਨਾਂ ਨੂੰ ਵੀ ਜਿਹੜਾ ਆਪਣੇ ਘਰ ਦੇ ਵਿੱਚ ਉਹਨਾਂ ਦੇ ਵੱਲੋਂ ਹੁਣ ਜਿਹੜਾ ਫੜਿਆ ਗਿਆ ਕਿੰਨਾ ਕਿਸੇ ਦੇ ਘਰ ਦੇ ਵੱਲੋਂ, ਤੇ ਤਸਵੀਰਾਂ ਨੇ ਉਹ ਤੁਹਾਨੂੰ ਮੈਂ ਦਿਖਾ ਦੇਵਾਂ ਕਿ ਇਹ ਬਲੈਕ ਤੇ ਬਰਾਊਨ ਕੋਬਰਾ ਜਿਹੜੇ ਦੋ ਇਹਨਾਂ ਵੱਲੋਂ ਫੜੇ ਗਏ ਨੇ, ਬੇਹੱਦ ਖਤਰਨਾਕ ਸੱਪ ਨੇ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪ੍ਰਿਤਪਾਲ ਜੀ, ਹਲੇ ਇਹਨਾਂ ਨੂੰ ਆਪਾਂ ਰਿਲੀਜ਼ ਨਹੀਂ ਕਰਦੇ, ਇਹਨਾਂ ਦੇ ਬਾਰੇ ਜਾਣਕਾਰੀ ਵੀ ਦੇ ਦਿਓ ਕਿ ਬੇਹੱਦ ਖਤਰਨਾਕ ਹੈ, ਜਿਨ੍ਹਾਂ ਨੂੰ ਆਪਾਂ ਫਨੀਅਰ ਸੱਪ ਵੀ ਕਿਹਾ ਜਾਂਦਾ ਹੈ, ਕਾਲੇ ਨਾਗ ਵੀ ਕਿਹਾ ਜਾਂਦਾ, ਉਹ ਸੱਪ ਨੇ ਬੇਹੱਦ ਜ਼ਹਿਰੀਲੇ ਜ਼ਹਿਰੀਲੇ ਨੇ ਕਿ ਇਹਨਾਂ ਦੇ ਡਸਣ ਦੇ ਨਾਲ ਜਿਹੜੀ ਮੌਕੇ ਦੇ ਉੱਪਰ ਹੀ ਕਈ ਵਾਰ ਜਿਹੜੀ ਆ ਉਹ ਮੌਤ ਵੀ ਹੋ ਸਕਦੀ ਹੈ। ਸੋ ਇਹ ਤਸਵੀਰਾਂ ਕਿ ਪ੍ਰਿਤਪਾਲ ਜੀ ਨੇ ਜਿਹੜਾ ਇਹਨਾਂ ਕੋਲ ਤਜਰਬਾ, ਕੋਈ ਵੀ ਸ਼ਖਸ ਜਿਹੜਾ ਇਹਨਾਂ ਦੇ ਨਾਲ ਆਪਣੇ ਘਰ ਦੇ ਵਿੱਚ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਨਾ ਕਰੇ, ਪ੍ਰਿਤਪਾਲ ਜੀ ਦੀ ਕਾਪੀ ਕਰਨ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਛੱਬੀ ਸਾਲਾਂ ਦਾ ਤਜਰਬਾ ਪ੍ਰਿਤਪਾਲ ਜੀ ਦੇ ਕੋਲ ਹੈ ਤੇ ਉਹਨਾਂ ਨੂੰ ਕਾਫੀ ਪੜ੍ਹਾਈ ਵੀ ਜਿਹੜੀ ਇਸ ਮਾਮਲੇ ਉੱਪਰ ਕੀਤੀ ਪਈ ਹੈ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਕਾਬੂ ਕਰਨਾ ਹੈ, ਕਿਵੇਂ ਇਹਨਾਂ ਨੂੰ ਫੜਨਾ। ਸੋ ਗੱਲਬਾਤ ਕਰਾਂਗੇ ਪ੍ਰਿਤਪਾਲ ਜੀ ਦੇ ਨਾਲ ਕਿ ਆਖਰ ਕਿਸ ਤਰੀਕੇ ਦੇ ਨਾਲ ਜਿਹੜਾ ਹੁਣ ਇਹਨਾਂ ਸੱਪਾਂ ਬਾਰੇ ਜਾਣਕਾਰੀ ਦੇਣਗੇ। ਪ੍ਰਿਤਪਾਲ ਜੀ, ਇਹ ਬਲੈਕ ਤੇ ਬਰਾਊਨ ਕੋਬਰਾ ਜੀ ਨਸਲ ਹੈ।
ਜਿਹੜਾ ਇਹ ਬਰਾਊਨ ਕੋਬਰਾ ਨਾ ਜੀ, ਇਹ ਬਹੁਤ ਘੱਟ ਮਿਲਦਾ ਜੀ ਦੇਖਣ ਨੂੰ। ਜਦੋਂ ਸਾਨੂੰ ਮਿਲਦਾ ਰੂਹ ਖੁਸ਼ ਹੋ ਜਾਂਦੀ ਵੀ ਚਲੋ ਇਹਨੂੰ ਫੜ ਕੇ ਕਿਸੇ ਦੇ ਘਰੋਂ ਇਹਨੂੰ ਨਹੀਂ ਮਾਰਿਆ ਤਾਂ ਇਹਦੀ ਰੀਅਲ ਵਾਤਾਵਰਨ 'ਚ ਛੱਡੀਏ, ਠੀਕ ਹੈ ਜੀ। ਇਹ ਬਲੈਕ ਕੋਬਰਾ ਜੀ, ਇਹਦੇ ਵਿੱਚ ਵੀ ਨਿਊਰੋਟੌਕਸਿਨ ਹੈ, ਇਹਦੇ ਵਿੱਚ ਵੀ ਨਿਊਰੋਟੌਕਸਿਨ ਹੈ। ਜਿਹੜਾ ਬਿਸਤਰ ਤੇ ਚੜ੍ਹ ਕੇ ਬਾਈਟ ਕਰਦਾ ਜੀ ਕਾਮਨ ਕਰੇ, ਤਾਂ ਉਹਦੇ ਵਿੱਚ ਵੀ ਨਿਊਰੋਟੌਕਸਿਨ ਜੀ। ਜਦੋਂ ਇਹ ਮੇਰੇ ਹੱਥ ਤੇ ਬਾਈਟ ਕਰੇਗਾ ਜੀ, ਇਹਦਾ ਇੱਕ ਸਕਿੰਟ 'ਚ ਜ਼ਹਿਰ ਕੰਮ ਕਰੇਗਾ ਜੀ ਮੇਰੀ ਬੋਡੀ ਤੇ। ਹੱਥ ਸੁੱਜਣਾ ਸ਼ੁਰੂ, ਉਲਟੀ, ਚੱਕਰ, ਘਬਰਾਹਟ, ਪੰਦਰਾਂ ਮਿੰਟਾਂ 'ਚ ਅੱਖਾਂ ਤੋਂ ਦਿਖਣਾ ਬਿਲਕੁਲ ਬੰਦ ਹੋ ਜਾਏਗਾ ਜੀ, ਕੰਨਾਂ ਤੋਂ ਨਹੀਂ ਸੁਣੇਗਾ, ਬੋਲਣ 'ਚ ਦਿੱਕਤ ਆ ਜਾਏਗੀ। ਇਹ ਸੱਪ ਦੀ ਜੀ ਇਹੀ ਜ਼ਹਿਰ ਕਾਮਨ ਕਰੈਤ 'ਚ ਹੈ ਜੀ। ਉਹ ਦੋ ਘੰਟੇ ਬਾਅਦ ਬੋਡੀ ਤੇ ਕੰਮ ਕਰਦਾ ਜੀ, ਦੋ ਘੰਟੇ ਬਾਅਦ ਪੇਟ 'ਚ ਦਰਦ।
ਸੋ ਬਿਲਕੁਲ ਜੀ, ਆਹ ਤਸਵੀਰਾਂ ਨੇ ਕਿ ਇਹਨਾਂ ਦੇ ਵੱਲੋਂ ਜਿਹੜਾ ਮੌਕੇ ਦੇ ਉੱਪਰ ਹੀ ਡੱਸਣ ਤੋਂ ਬਾਅਦ ਇਹਦਾ ਜਿਹੜਾ ਜ਼ਹਿਰ ਆ ਉਹ ਫੈਲਣਾ ਸ਼ੁਰੂ ਹੋ ਜਾਂਦਾ। ਵੀਰੇ, ਇਹ ਕੀ ਇਹਨਾਂ ਦੇ ਦੇ ਨਾਲ ਆਪਾਂ ਦਿੱਤਾ ਵਰਤ ਸਕਦੇ ਜਦੋਂ ਇਹ ਕਿਸੇ ਨੂੰ ਘਰ ਵੱਢ ਲਵੇ?
ਦੇਖੋ ਜੀ, ਜਦੋਂ ਇਹ ਸੱਪ ਕਿਸੇ ਨੂੰ ਬਾਈਟ ਕਰਦਾ ਨਾ ਜੀ, ਇਹ ਸੱਪ ਜ਼ਿਆਦਾਤਰ ਹੱਥ ਤੇ ਜਾਂ ਪੈਰ ਤੇ ਬਾਈਟ ਕਰਦਾ। ਇਸ ਤਰ੍ਹਾਂ ਹੱਥ ਦੇ ਉੱਤੇ ਜੇ ਬਾਈਟ ਕੀਤੀ ਹੈ ਜੀ, ਇਸ ਤਰ੍ਹਾਂ ਕੋਈ ਕੱਪੜਾ ਲੈਣਾ ਜੀ, ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ ਜੀ, ਸ਼ੋਲਡਰ ਤੋਂ ਜੀ ਇੱਥੋਂ ਚੌੜੀ ਪੱਟੀ ਹੋਵੇ, ਇੱਦਾਂ ਘੁਮਾਉਂਦੇ ਘੁਮਾਉਂਦੇ ਨੀਚੇ ਨੂੰ ਆਉਣਾ ਜੀ। ਬਲੱਡ ਸਰਕਲ ਰੁਕ ਗਿਆ ਜੀ। ਬਿਨਾਂ ਟਾਈਮ ਗਵਾਏ ਹੋਏ ਕੋਈ ਜ਼ਿਲ੍ਹੇ ਦਾ ਜਿਹੜਾ ਨੇੜੇ ਹਸਪੀਟਲ ਹੈ, ਉੱਥੇ ਟੀਕਾ ਮੌਜੂਦ ਹੈ ਜੀ, ਉੱਥੇ ਆਈ ਸੀ ਯੂ ਹੈ ਜੀ, ਉੱਥੇ ਡਾਕਟਰ ਹੈਗੇ ਆ ਜੀ ਸੀਨੀਅਰ, ਤਾਂ ਉਹ ਬੰਦੇ ਦੀ ਜਾਨ ਬਚਾਈ ਸਕਦੀ ਹੈ। ਜੇ ਕਹੇ ਜੀ ਆਪਾਂ ਪਹਿਲਾਂ ਦਸ ਪੰਦਰਾਂ ਕਿਲੋਮੀਟਰ ਨੈਣਾ ਕੋਲ ਜਾਵਾਂਗੇ ਜੀ, ਫਿਰ ਉਸ ਬਾਬੇ ਕੋਲ ਜਾਵਾਂਗੇ, ਫਿਰ ਮਣਕਾ ਲਵਾਵਾਂਗੇ, ਫਿਰ ਆ ਕੇ ਇਲਾਜ ਕਰਾਵਾਂਗੇ, ਫਿਰ ਇੱਕ ਪਰਸੈਂਟ ਵੀ ਚਾਂਸ ਨਹੀਂ ਗਾ ਬਚਣ ਦਾ।
ਪ੍ਰਿਤਪਾਲ ਜੀ, ਇੱਕ ਹੋਰ ਗੱਲ ਸਾਹਮਣੇ ਆਉਂਦੀ, ਕੁਛ ਜਿਹੜੇ ਸੱਪ ਜਿਹੜੇ ਨੇ ਉਹ ਜਗ੍ਹਾ ਤੋਂ ਲੰਘੇ ਹੁੰਦੇ ਨੇ, ਜਿਹੜੇ ਕਹਿੰਦੇ ਨੇ ਕਿ ਫੂਕ ਮਾਰ ਗਿਆ ਜਾਂ ਛੂਹ ਕੇ ਲੰਘ ਗਿਆ, ਉਹਦੇ ਨਾਲ ਵੀ ਕਾਫੀ ਵਾਰੀ ਸਕਿਨ ਦੀ ਸਮੱਸਿਆ ਲੋਕਾਂ 'ਚ ਆਉਂਦੀ ਦਿਖਾਈ ਦਿੰਦੀ ਹੈ। ਉਹ ਕੀ ਚੀਜ਼ ਹੈ, ਉਹ ਕਿਸ ਚੀਜ਼ ਦਾ ਅਸਰ ਹੁੰਦਾ?
ਦੇਖੋ ਜੀ, ਜਿਹੜੇ ਇਹ ਸੱਪ ਨੇ ਨਾ ਖੇਤਾਂ 'ਚ ਪਿੰਡਾਂ 'ਚ ਪਲਦੇ ਆ ਜੀ, ਆਪਣੇ ਖੇਤਾਂ ਦੇ ਵਿੱਚ ਫਸਲ ਵੀ ਲਾਈ ਹੋਈ ਹੈ ਜੀ, ਕਣਕ ਵੀ, ਮੱਕੀ ਵੀ, ਸਬਜ਼ੀਆਂ ਵੀ, ਇਹ ਸਾਰਾ ਸਾਰੀ ਰਾਤ ਉਹਨਾਂ 'ਤੇ ਖੇਲਦੇ ਆ ਜੀ। ਕੋਈ ਦਿੱਕਤ ਪਰੇਸ਼ਾਨੀ ਨਹੀਂ ਜੀ। ਜੇ ਬਾਈ ਚਾਂਸ ਕਹਿੰਦੇ ਨੇ ਫੂਕ ਮਾਰਤੀ, ਇਹ ਕਰਤਾ, ਜਿਸ ਤਰ੍ਹਾਂ ਮੇਰੇ ਕੋਈ ਹੱਥ ਦੇ ਉੱਤੇ ਜ਼ਖਮ ਹੈ, ਉਹ ਜ਼ਖਮ ਦੇ ਉੱਤੇ ਮੈਂ ਇਹਦੀ ਨੇੜੇ ਕਰਕੇ ਉਹ ਭਾਫ ਲੱਗ ਰਹੀ ਹੈ ਤਾਂ ਉਹਦੇ ਥੋੜ੍ਹੀ ਬਹੁਤੀ ਦਿੱਕਤ ਆ ਸਕਦੀ ਹੈ ਉਹਦੇ ਵਿੱਚ ਐਂਟੀਵਾਇਰਸ।
ਯਾਨੀ ਕਿ ਜ਼ਹਿਰ।
ਹਾਂਜੀ, ਜੇ ਮੇਰੇ ਬਾਈਟ ਕਰ ਗਿਆ, ਮੈਂ ਮੂੰਹ ਨਾਲ ਖਿੱਚਣ ਲੱਗ ਗਿਆ। ਅੱਜ ਕੱਲ੍ਹ ਲੋਕੀ ਕਿੱਦਾਂ ਕੂਲ ਲਿਪਾਂ ਲਾਉਂਦੇ ਨੇ ਜੀ। ਆਹ ਹੁਣ ਮਰਿਆ ਜੀ ਬਿਹਾਰ ਦਾ ਵੀ ਕੇ ਜਾਦਵ, ਉਹਨੇ ਮੂੰਹ ਨਾਲ ਇੱਦਾਂ ਖਿੱਚ, ਉਹ ਬਚ ਸਕਦਾ ਸੀ ਬੰਦਾ, ਪਰ ਆਹ ਹਫ਼ਤਾ ਕੁ ਪਹਿਲਾਂ ਸਾਡਾ ਸਟਾਫ ਮੈਂਬਰ ਸੀ, ਸਾਡੇ ਗਰੁੱਪ 'ਚ ਸੀ, ਮੁਰਲੀ ਵਾਲੇ ਹੌਸਲੇ 'ਤੇ ਬਾਈਟ ਕੀਤੀ। ਜਾਣੀ ਕਿ ਇਸ ਸੀਜ਼ਨ ਦੇ ਵਿੱਚ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਅੱਠ ਨੌ ਬੰਦੇ ਕਹਿੰਦੇ ਹੁੰਦੇ ਉਹ ਸਿਰਫ ਇਹਨਾਂ ਦੇ ਨਾਲ ਮਜ਼ਾਕ ਕਰਨ ਦੇ ਵਿੱਚ ਹੀ ਆਪਣੀ ਜਵਾ- ਜਾਨ ਗਵਾ ਬੈਠੇ। ਇਹਦੇ ਨਾਲ ਕੋਈ ਮਜ਼ਾਕ ਨਹੀਂ ਜੀ, ਕੋਈ ਬਾਲਟੀ ਦੇ ਵਿੱਚ ਕੋਈ ਛੇੜਛਾੜ, ਕੋਈ ਡੱਬੇ ਦੇ ਵਿੱਚ, ਪੀਪੇ ਦੇ ਵਿੱਚ ਪਾਉਣ ਦੀ ਕੋਸ਼ਿਸ਼ ਨਹੀਂ ਕਰਨੀ। ਕੀ ਕਰਨਾ ਜੀ, ਜੇ ਘਰੇ ਸੱਪ ਜ਼ਹਿਰੀਲਾ ਆ ਗਿਆ ਜਾਂ ਨਹੀਂ ਆਪਾਂ ਨੂੰ ਪਤਾ ਵੀ ਜ਼ਹਿਰ ਵਾਲਾ ਕਿ ਜ਼ਹਿਰੀਲਾ ਹੈ, ਜਿਹੜੀ ਡਬਲ ਬੈੱਡ ਦੀ ਸ਼ੀਟ ਹੈ ਜੀ, ਚਾਦਰ ਹੈ, ਉਹਨੂੰ ਲਓ ਹੱਥ ਦੇ ਵਿੱਚ, ਸੱਪ ਦੇ ਉੱਤੇ ਫੇਕ ਦਿਓ ਜੀ।
ਪੁਰਾਣੀ ਫਿਲਮਾਂ ਦੇ ਵਿੱਚ ਵੀ ਦੇਖਿਆ ਗਿਆ ਕਿ ਜਦੋਂ ਸੱਪ ਵੱਢ ਜਾਂਦਾ ਤਾਂ ਉਹ ਦੋ ਨਿਸ਼ਾਨ ਦਿਖਾਈ ਦਿੰਦੇ ਨੇ ਉਹਨਾਂ ਦੇ ਡੱਸ ਦੇ, ਜਿਹੜੇ ਦੋ ਬਿੰਦੀਆਂ ਦਿਖਾਈ ਦਿੰਦੇ ਉਹਨਾਂ ਨੂੰ ਜਿਹੜੇ ਕਿ ਉਹ ਚੂਸ ਕੇ, ਕਿ ਇੱਦਾਂ ਦੀ ਵੀ ਕੋਈ ਗੱਲਬਾਤ ਹੈ ਕਿ ਲੋਕਾਂ ਨੂੰ ਵਹਿਮ ਬਹੁਤ ਹੈ ਕਿ ਇਸ ਤਰੀਕੇ ਨਾਲ ਵੀ ਜ਼ਹਿਰ ਨਿਕਲ ਜਾਂਦਾ ਜਾਂ ਉਹ 'ਚ ਵੀ ਕੋਈ ਨਸਲ ਦੀ ਗੱਲਬਾਤ
ਜਿਹੜਾ ਜੀ ਦੇਖੋ, ਜਿਹੜੇ ਦੋ ਨਿਸ਼ਾਨ ਨੇ ਉਹ ਤਾਂ ਬਿਲਕੁਲ ਜਾਇਜ਼ ਹੈ ਜੀ, ਰਾਈਟ ਗੱਲ ਹੈ ਵੀ ਇਹ ਜੇ ਬਾਈਟ ਕਰੇਗਾ ਇਹਦੇ ਦੋ ਫੈਂਕਸ ਨੇ ਜੀ, ਜੋ ਇਹਨੇ ਮਾਰਨਾ ਦੋ ਨਿਸ਼ਾਨ ਬਣਨਗੇ ਜੀ ਹਲਕੇ, ਇੱਕ ਵੀ ਬਣ ਸਕਦਾ ਜੀ, ਝਰੀਟ ਵੀ ਲੱਗ ਸਕਦੀ ਹੈ ਜੀ, ਜਾਨਲੇਵਾ ਹੀ ਹੈ ਜੀ ਉਹ। ਤੇ ਬਾਕੀ ਜਿਹੜੀ ਗੱਲ ਹੈ, ਜਿਸ ਤਰ੍ਹਾਂ ਕਹਿੰਦੇ ਨੇ ਬੀਣ ਤੇ ਸੱਪ ਆ ਗਿਆ ਜੀ, ਸੱਪ ਦੁੱਧ ਪੀ ਰਿਹਾ ਜੀ, ਜੇ ਹੋ ਗਿਆ, ਉਹ ਸੱਪ ਗੱਲਾਂ ਫੇਕ ਨੇ ਜੀ, ਉਹਨਾਂ ਦੇ ਵਿੱਚ ਕੋਈ ਰੀਅਲ ਗੱਲ ਨਹੀਂ ਹੈ।
ਜੀ। ਇਹ ਜਿਹੜੇ ਵੱਖ-ਵੱਖ ਨਸਲਾਂ ਦੇ ਸੱਪ ਨੇ ਪ੍ਰਿਤਪਾਲ ਜੀ ਵੱਲੋਂ ਜਿਹੜੇ ਫੜੇ ਜਾਂਦੇ ਨੇ, ਆਪਣਾ ਤਜਰਬਾ ਇਹਨਾਂ ਨੇ ਸਾਡੇ ਨਾਲ ਸਾਂਝਾ ਕੀਤਾ ਹੈ, ਕਿਉਂਕਿ ਛੱਬੀ ਸਾਲਾਂ ਤੋਂ ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ, ਕਿਉਂਕਿ ਸਾਉਣ ਦੇ ਮਹੀਨਿਆਂ ਵਿੱਚ ਬਰਸਾਤੀ ਮੌਸਮਾਂ ਦੇ ਵਿੱਚ ਜਦੋਂ ਪਾਣੀ ਭਰ ਜਾਂਦਾ ਤਾਂ ਇਹ ਸੱਪ ਨੇ ਉਹ ਬਾਹਰ ਨਿਕਲ ਦਿਖਾਈ ਦਿੰਦੇ। ਸੋ ਸਾਫ਼ ਤੌਰ ਤੇ ਕਿਹਾ ਗਿਆ ਵੀ ਕਿਸੇ ਵੀ ਤਰੀਕੇ ਦਾ ਇਹਨਾਂ ਨਾਲ ਮਜ਼ਾਕ ਨਾ ਕੀਤਾ ਜਾਵੇ। ਇਹਨਾਂ ਦੇ ਵੱਲੋਂ ਅੱਜ ਚਾਰ ਜਾਂ ਪੰਜ ਸੱਪ ਨੇ ਜਿਹੜੇ ਉਹ ਰਿਲੀਜ਼ ਕੀਤੇ ਜਾਣੇ ਨੇ, ਜਿਹੜੇ ਕਿ ਲੋਕਾਂ ਦੇ ਘਰਾਂ ਵਿੱਚੋਂ ਫੜੇ ਗਏ ਨੇ, ਜਿਨ੍ਹਾਂ ਵਿੱਚ ਇੱਕ ਬਲੈਕ ਕੋਬਰਾ, ਇੱਕ ਬਰਾਊਨ ਕੋਬਰਾ ਤੇ ਨਾਲ ਦੋ ਜਿਹੜੇ ਸੱਪ ਨੇ ਉਹ ਛੋਟੇ ਜਿਹੜੇ ਰਸੋਈਆਂ ਵਿੱਚ ਮਿਲਦੇ ਨੇ, ਤੇ ਇੱਕ ਸੱਪ ਉਹ ਹੈ ਜਿਹੜਾ ਖੇਤਾਂ ਦੇ ਵਿੱਚ ਜਿਹੜਾ ਪਾਇਆ ਜਾਂਦਾ, ਜਿਹੜਾ ਕਿ ਬਚਾਅ ਦੇ ਤੌਰ ਤੇ ਵੀ ਕਿਸਾਨਾਂ ਦੇ ਕੰਮ ਵੀ ਆਉਂਦਾ ਦਿਖਾਈ ਦਿੰਦਾ। ਸਾਫ਼ ਤੌਰ ਤੇ ਹਦਾਇਤ ਹੀ ਦਿੱਤੀ ਹੈ ਕਿ ਉਹਨਾਂ ਨੂੰ ਮਾਰਿਆ ਨਾ ਜਾਵੇ। ਸੋ ਬਿਲਕੁਲ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ, ਸੰਪਰਕ ਨੰਬਰ ਵੀ ਤੁਹਾਡੇ ਨਾਲ ਸਾਂਝਾ ਕਰਤਾ ਜਾਏਗਾ ਕਿ ਜਿਸ ਘਰ ਦੇ ਵਿੱਚ ਇਹਨਾਂ ਮੌਸਮਾਂ ਦੇ ਵਿੱਚ ਤੁਹਾਨੂੰ ਸੱਪ ਮਿਲਦਾ ਤੇ ਉਹਦੇ ਨਾਲ ਸ਼ਰਾਰਤ ਕਰਨ ਦੀ ਲੋੜ ਨਹੀਂ ਹੈ, ਬਚਾਅ ਕਰਨ ਦੀ ਜ਼ਰੂਰਤ ਹੈ। ਕੁਝ ਗੱਲਾਂ ਇਹਨਾਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਉਹ ਜ਼ਰੂਰ ਜਿਹੜੇ ਤੁਸੀਂ ਆਪਣੇ ਘਰ ਦੇ ਵਿੱਚ ਵਰਤ ਸਕਦੇ ਹੋ। ਸੋ ਪ੍ਰਿਤਪਾਲ ਜੀ, ਇੱਕ ਗੱਲ ਅਕਸਰ ਦੇਖੀ ਜਾਂਦੀ ਹੈ ਕਿ ਜਿਹੜੇ ਸੱਪ ਨੇ ਉਹ ਵਧੀਆ ਨਸਲ ਦੇ ਜਿਹੜੇ ਫੜੇ ਜਾਂਦੇ ਨੇ ਤਾਂ ਉਹਨਾਂ ਨੂੰ ਬਾਅਦ ਚੋਂ ਸੇਲ ਵੀ ਕਰ ਦਿੱਤਾ ਜਾਂਦਾ, ਕਿ ਇਹਨਾਂ ਦਾ ਜ਼ਹਿਰ ਵਿਕਦਾ ਹੈ, ਜ਼ਹਿਰ ਕੱਢ ਕੇ ਵੇਚਿਆ ਜਾਂਦਾ। ਕੁਝ ਫਾਰਮੇਸੀ ਕੰਪਨੀਆਂ ਨੇ ਜਿਨ੍ਹਾਂ ਦੇ ਵੱਲੋਂ ਖਰੀਦਿਆ ਜਾਂਦਾ ਹੈ, ਮਹਿੰਗੀਆਂ ਕੀਮਤਾਂ ਵਿੱਚ ਇਹਨਾਂ ਨੂੰ ਦਵਾਈਆਂ ਬਣਦੀਆਂ ਨੇ। ਕੋਈ ਇੱਦਾਂ ਦੀ ਵੀ ਗੱਲਬਾਤ ਹੈਗੀ ਹੈ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਬਲੈਕ ਵੀ ਕੀਤੀ ਜਾ ਸਕਦੀ?
ਦੇਖੋ ਜੀ, ਜਿਹੜਾ ਇਹ ਕੋਬਰਾ ਜੀ, ਇਹਦੇ ਵਿੱਚ ਨਿਊਰੋਟੌਕਸਿਨ ਹੈ ਜੀ। ਜੇ ਕਿਸੇ ਨੂੰ ਬਾਈਟ ਕਰ ਗਿਆ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਆਪਾਂ ਰਜਿੰਦਰਾ ਲੈ ਕੇ ਜਾਓ, ਸਰਕਾਰੀ ਹਸਪੀਟਲ ਲੈ ਕੇ ਜਾਓ, ਉੱਥੇ ਏ ਐਸ ਵੀ ਹੈ। ਏ ਐਸ ਵੀ ਕਿਸ ਚੀਜ਼ ਤੋਂ ਬਣਦਾ ਜੀ? ਉਹ ਏ ਐਸ ਵੀ ਹੀ ਕੋਬਰੇ ਤੋਂ ਹੀ ਬਣਦਾ ਜੀ, ਕੋਬਰੇ ਦੇ ਜ਼ਹਿਰ ਤੋਂ ਹੀ ਬਣਦਾ ਜੀ, ਜੋ ਕਿ ਲੀਗਲ ਹੈ ਜੀ। ਉਹ ਫਾਰਮੇਸੀ ਕੀਤੀ ਜਾਂਦੀ ਹੈ, ਉਹਨਾਂ ਦਾ ਜ਼ਹਿਰ ਕੀਤਾ ਜਾਂਦਾ, ਲੈਬ ਟੈਸਟ ਕੀਤਾ ਜਾਂਦਾ, ਸ਼ੋਧ ਕੀਤੀ ਜਾਂਦੀ ਹੈ। ਕਿਸੇ ਬੰਦੇ ਦੇ ਸੱਪ ਲੜ ਗਿਆ ਤਾਂ ਸੱਪ ਦੇ ਜ਼ਹਿਰ ਤੋਂ ਹੀ ਟੀਕਾ ਤਿਆਰ ਕੀਤਾ ਉਹਨੂੰ ਬਚਾ ਸਕਦਾ। ਕੈਂਸਰ ਦੀਆਂ ਬਿਮਾਰੀਆਂ ਤੇ ਵੀ ਇਹਦਾ ਜ਼ਹਿਰ ਕੰਮ ਕਰਦਾ। ਪਰ ਜਿਵੇਂ ਕਿ ਹੁਣ ਅਸੀਂ ਫੜ ਕੇ ਛੱਡਦੇ ਹਾਂ ਜੀ, ਅਸੀਂ ਕੋਈ ਐਸਾ ਕੰਮ ਨਹੀਂ ਕਰਦੇ ਕਿ ਕਿਉਂਕਿ ਨਾ ਤਾਂ ਸਾਡੇ ਕੋਲ ਕੋਈ ਫਾਰਮੇਸੀ ਹੈ ਜੀ ਤੇ ਨਾ ਸਾਡੇ ਕੋਲ ਕੋਈ ਲੀਗਲ ਪਰਮਿਸ਼ਨ ਹੈ ਵੀ ਆਪਣਾ ਦਾ ਜ਼ਹਿਰ ਕੱਢੀਏ ਜੀ। ਇਹ ਬੜਾ ਲੰਬਾ ਚੌੜਾ ਪ੍ਰੋਸੈਸ ਹੈ ਜੀ।
ਯਾਨੀ ਕਿ ਜੋ ਲੋਕ ਇਹਨਾਂ ਦਾ ਇਲੀਗਲ ਬਿਜ਼ਨਸ ਕਰਦੇ ਨੇ, ਉਹ ਬਿਲਕੁਲ ਇਲੀਗਲੀ ਗਿਣਿਆ ਜਾਊਗਾ, ਜੋ ਜ਼ਹਿਰ ਵੇਚਦੇ ਨੇ ਜਾਂ ਸੱਪਾਂ ਦੀ ਤਸਕਰੀ ਕਰਦੇ।
ਦੇਖੋ ਜੀ, ਉਹ ਕਹਿਣ 'ਚ ਗੱਲਾਂ ਵਧੀਆ ਲੱਗਦੀਆਂ ਨੇ, ਉਹ ਲੀਗਲੀ ਕਰ ਹੀ ਨਹੀਂ ਸਕਦੇ ਜੀ, ਉਹ ਫਾਰਮੇਸੀ ਕਰ ਹੀ ਨਹੀਂ ਸਕਦੇ। ਇਹ ਬੜਾ ਲੰਬਾ ਪ੍ਰੋਡਕਟ ਹੈ ਜੀ, ਕਿਉਂਕਿ ਜਿਹੜਾ ਬੰਦਾ ਜ਼ਹਿਰ ਖਰੀਦੇਗਾ ਜੀ, ਉਹ ਸੀਨੀਅਰ ਹੈ, ਉਹਨੇ ਲੈਬ ਟੈਸਟ ਕਰਨੇ, ਉਹਨੇ ਗੌਰਮੈਂਟ ਨੂੰ ਜਵਾਬਦੇਹ ਹੈ ਜੀ। ਇੱਥੋਂ ਅਸੀਂ ਤਾਂ ਜ਼ਹਿਰ ਕੱਢ ਲਾਂਗੇ, ਉਹ ਤਾਂ ਕਰਾਂਗੇ ਕੀ ਜੀ? ਕੁਛ ਵੀ ਨਹੀਂ ਜੀ। ਇਹ ਤਾਂ ਗੱਲਾਂ ਸਿਰਫ ਕਰਨ ਦੀਆਂ ਨੇ ਜੀ। ਇਹ ਸੈਂਡਵੋ ਹੈ ਜੀ, ਬਲੈਕ ਸੈਂਡਵੋ ਹੈ ਜੀ, ਇਹ ਲੱਖਾਂ ਕਰੋੜਾਂ 'ਚ ਵਿਕਦੀ ਹੈ ਜੀ। ਇਹ ਸਿਰਫ ਸੁਣਨ ਦੇ ਵਿੱਚ ਤੇ ਕਹਿਣ ਦੇ ਵਿੱਚ ਗੱਲਾਂ ਵਧੀਆ ਲੱਗਦੀਆਂ ਨੇ, ਰੀਅਲ ਤੌਰ ਤੇ ਐਸਾ ਕੁਛ ਨਹੀਂ। ਪਰ ਜਿਵੇਂ ਕਿ ਲੋਹਾ ਕੱਟਣਾ ਹੋਵੇ ਤਾਂ ਲੋਹੇ ਦਾ ਹੀ ਬਲੇਡ ਚਾਹੀਦਾ, ਇਹਦੇ ਜ਼ਹਿਰ ਨੂੰ ਕਾਟ ਲਾਣੀ ਹੈ ਤਾਂ ਕੋਬਰੇ ਦਾ ਜ਼ਹਿਰ ਹੀ ਏ ਐਸ ਵੀ ਐਂਟੀ ਸਨੇਕ ਟੀਕੇ ਤਿਆਰ ਹੁੰਦੇ ਆ ਜੀ। ਤਾਂ ਜਿਹੜੇ ਬੰਦੇ ਤੇ ਕੋਬਰੇ ਦੀ ਬਾਈਟ ਹੁੰਦੀ ਹੈ, ਕਾਮਨ ਕਰੇਟ ਦੀ ਬਾਈਟ ਹੁੰਦੀ ਹੈ, ਰੈਸਲ ਵਾਈਪਰ ਦੀ ਬਾਈਟ ਹੁੰਦੀ ਹੈ, ਤਾਂ ਇਹਨਾਂ ਦਾ ਜ਼ਹਿਰ ਤੋਂ ਹੀ ਬਣਿਆ ਹੋਇਆ ਟੀਕਾ ਉਹਨਾਂ ਦੇ ਜਾਨ ਨੂੰ ਬਚਾ।
ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, Rozana Spokesman, ਪਟਿਆਲਾ।